ਆਮ ਤੌਰ ਤੇ ਜਿਹੜੇ ਆਮ ਲੋਕਾਂ ਦੀ ਆਵਾਜਾਈ ਅਸੀਂ ਕਹਿੰਦੇ ਹਾਂ ਕਿ ਉਹ ਨਹੀਂ ਥੰਮਣੀ ਚਾਹੀਦੀ, ਨਹੀਂ ਤਾਂ ਰਫ਼ਤਾਰ ਥੰਮ ਕੇ ਰਹਿ ਜਾਂਦੀ ਹੈ। ਪਰ ਪੰਜਾਬ ਦੇ ਵਿੱਚ ਇਦਾਂ ਲੱਗਦਾ ਕਿ ਹੁਣ ਰਫ਼ਤਾਰ ਥੰਮਣ ਵਾਲੀ ਹੈ। 3 ਦਿਨ ਦੇ ਲਈ ਜਿਹੜਾ ਬੱਸ ਮੁਲਾਜ਼ਮ ਨੇ ਜਿਹੜੇ ਉਹ ਹੜਤਾਲ ਤੇ ਚਲੇ ਗਏ ਨੇ।
ਅੱਜ ਸਰਕਾਰੀ ਬੱਸਾਂ ਦਾ ਚੱਕਾ ਜਾਮ ਹੋਇਆ ਹੈ। 7000 ਦੇ ਕਰੀਬ ਮੁਲਾਜ਼ਮ ਨੇ PRTC ਪਨਬੱਸ ਦੇ, ਜਿਨ੍ਹਾਂ ਜੋ ਠੇਕੇ ਤੇ ਨੇ, ਜਿਨ੍ਹਾਂ ਵੱਲੋਂ ਅੱਜ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਇਸ ਸੰਘਰਸ਼ ਦਾ ਐਲਾਨ ਕੀਤਾ ਗਿਆ ਹੈ।
ਟਰਾਂਸਪੋਰਟ ਮੰਤਰੀ ਦੇ ਜਿਹੜੇ ਬੇਤੁਕੇ ਬਿਆਨ ਆ, ਉਹਨਾਂ ਨਾਲ ਆਮ ਜਨਤਾ ਨੂੰ ਜਿਹੜਾ ਵਾ ਉਹ ਭਾਰੀ ਨੁਕਸਾਨ ਹੋ ਰਿਹਾ ਵਾ। ਹਾਲਾਂਕਿ ਸਾਡੇ ਜਿਹੜੇ ਮਾਨਯੋਗ ਟਰਾਂਸਪੋਰਟ ਮੰਤਰੀ ਸਾਹਿਬ, ਉਹਨਾਂ 2 ਜਨਵਰੀ ਨੂੰ ਸਾਡੇ ਨਾਲ ਮੀਟਿੰਗ ਵੀ ਕੀਤੀ ਆ। ਮੁੱਖ ਮੰਤਰੀ ਜੀ ਨੂੰ ਇਹ ਵੀ ਅਪੀਲ ਕਰਦੇ ਆ, ਬੇਨਤੀ ਕਰਦੇ ਆ ਕਿ ਆਪਣੇ ਟਰਾਂਸਪੋਰਟ ਮੰਤਰੀ ਨੂੰ ਥੋੜ੍ਹੀ ਜਿਹੀ ਸੇਧ ਦੇਣ।
ਇਹ ਨਵਾਂ ਬੱਸ ਸਟੈਂਡ ਹੈ ਪਟਿਆਲੇ ਦਾ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਲੋਕ ਇੰਤਜ਼ਾਰ ਕਰ ਰਹੇ ਨੇ ਕਿ ਬੱਸਾਂ ਜਿਹੜੀਆਂ ਨੇ ਉਹ ਕਿਤੇ ਨਾ ਕਿਤੇ ਆਉਣ।
ਉਹ ਕਹਿੰਦੇ ਜਿਹੜੀਆਂ ਚੀਜ਼ਾਂ ਐਲੀਜੀਬਲ ਹੈ ਹੀ ਨਹੀਂ ਹੈ, ਜਿਹੜੀਆਂ ਅਧਿਕਾਰਤ ਹੈ ਹੀ ਨਹੀਂ, ਉਹ ਅਸੀਂ ਕਿਵੇਂ ਕਰ ਦਈਏ?
ਜੇ ਤੁਸੀਂ ਕਹਿੰਦੇ ਹੋ ਵੀ ਡਰਾਈਵਰ ਇਸ ਕਾਬਲ ਹੀ ਨਹੀਂਗਾ ਗੱਡੀ ਚਲਾਉਣ ਦੇ, ਫਿਰ 100 ਸਵਾਰੀ ਬੱਸ ਦੇ ਵਿੱਚ ਬਿਠਾ ਕੇ ਤੇ ਇੱਕ ਅਨਟ੍ਰੇਨਡ ਬੰਦੇ ਨੂੰ ਤੁਸੀਂ ਸਟੀਅਰਿੰਗ ਤੇ ਬਿਠਾ ਕਿਉਂ ਦਿੱਤਾ? ਜੇ ਬਿਠਾਇਆ ਹੈ ਤਾਂ ਜਿਹੜੇ ਤੁਹਾਡੇ ਅਧਿਕਾਰੀਆਂ ਨੇ ਉਹਨੂੰ ਸਟੀਅਰਿੰਗ ਤੇ ਬਿਠਾ ਕੇ ਬੱਸ ਚਲਾਉਣ ਦੀ ਇਜਾਜ਼ਤ ਦਿੱਤੀ, ਫਿਰ ਉਹਨਾਂ ਖਿਲਾਫ ਧਾਰਾ 307 ਦਾ ਪਰਚਾ ਦਰਜ ਕਰੋ। ਦੂਸਰੀ ਗੱਲ ਜਿਹੜੀ ਉਹ ਆਊਟਸੋਰਸਿੰਗ ਦੀ ਕਰਦੇ ਆ ਵੱਡੀ ਗਿਣਤੀ, ਕਿਉਂਕਿ ਸਾਡੇ ਕੋਲ 2000 ਮੁਲਾਜ਼ਮ ਕੰਟਰੈਕਟ ਦਾ, 6000 ਮੁਲਾਜ਼ਮ ਆਊਟਸੋਰਸਿੰਗ ਦਾ।
ਜੀ ਜੀ
ਉਹ ਇਹ ਗੱਲ ਕਰਦੇ ਕਿ ਉਹ ਠੇਕੇਦਾਰ ਬਾਹਰ ਕਿਉਂ ਕੱਢੀਏ।
ਹੂੰ
ਸੋ ਇੱਥੋਂ ਸਪਸ਼ਟ ਹੁੰਦਾ ਕਿ 12-13 ਕਰੋੜ ਰੁਪਈਆ ਉਹ ਹੜੱਪ ਕਰ ਗਿਆ, ਉਹਨੂੰ ਹਰੀ ਝੰਡੀ ਦੇ ਦਿੱਤੀ, ਉਹਨੂੰ ਕਹਿਤਾ ਤੂੰ ਮਹਿਕਮਾ ਛੱਡ ਦੇ, ਉਹਨੂੰ ਭਜਾਤਾ।
ਹੂੰ ਹੂੰ ਇੱਕ ਕਮੇਟੀ ਦਾ ਵੀ ਗਠਨ ਕੀਤਾ ਗਿਆ ਸੀ ਜਿਸ ਦੇ ਵਿੱਚ ਤੁਹਾਡੇ ਵੀ ਕੁਝ ਮੈਂਬਰ ਪਾਏ ਗਏ ਸੀਗੇ, ਕਿਹਾ ਗਿਆ ਸੀਗਾ ਕਿ ਮਿਲ ਬੈਠ ਕੇ ਕੋਈ ਗੱਲਬਾਤ ਹੋਏਗੀ, ਸਿਰੇ ਚੜੇਗੀ।
ਹਾਂਜੀ ਸਰ।
ਉਸ ਕਮੇਟੀ ਦਾ ਕੀ ਬਣਿਆ?
ਸੋ ਪਰੰਤੂ ਉਹ ਕਮੇਟੀ ਦੇ ਵਿੱਚ ਜਿਹੜੇ ਅਸੀਂ ਫੈਸਲੇ ਕੀਤੇ ਜਾਂ ਜਿਹੜੀ ਅਸੀਂ ਸੁਝਾਅ ਰੱਖੇ, ਉਹ ਜਦੋਂ ਅਧਿਕਾਰੀ ਚੇਂਜ ਹੋ ਗਏ, ਅਧਿਕਾਰੀ ਬਦਲੇ ਗਏ, ਉਹ ਸਾਰੀ ਦੀ ਸਾਰੀ ਜਿਹੜੀ ਰਿਪੋਰਟ ਤਿਆਰ ਕੀਤੀ ਉਹਨੂੰ ਰੱਦੀ 'ਚ ਸੁੱਟ ਦਿੱਤਾ ਗਿਆ ਤੇ ਨਵੇਂ ਅਧਿਕਾਰੀ ਆਏ, ਉਹਨਾਂ ਨੇ ਨਵੇਂ ਸਿਰੇ ਤੋਂ ਕੰਮ ਸ਼ੁਰੂ ਕਰ ਲਿਆ। ਚੀਜ਼ ਨਾਲ ਸੰਜੀਦਾ ਹੋਣ।
ਸਾਹਿਬ ਨੇ ਇਹ ਕਿਹਾ ਕਿ 10 ਦਿਨ ਭਾਵੇਂ ਬੈਠੇ ਰਹੋ ਧਰਨੇ ਤੇ, ਜੋ ਕੰਮ ਨਹੀਂ ਹੋ ਸਕਦਾ ਉਹ ਨਹੀਂ ਹੋ ਸਕਦਾ, ਨਹੀਂ ਕਰਾਂਗੇ।
ਟਰਾਂਸਪੋਰਟ ਮਿਨਿਸਟਰ ਨੂੰ ਕੋਈ ਫਰਕ ਨਹੀਂ ਪੈਂਦਾ। ਅਸੀਂ ਹੜਤਾਲ ਕਰਕੇ ਬੈਠੇ ਹਾਂ, ਫਰਕ ਸਾਨੂੰ ਪੈਂਦਾ ਜਾਂ ਫਰਕ ਪੈਂਦਾ ਆਮ ਲੋਕਾਂ ਨੂੰ ਜਿਨ੍ਹਾਂ ਨੇ ਅੱਜ ਖੱਜਲ ਹੋ ਰਹੇ ਆ ਜੀ।
ਲੋਕਾਂ ਨੂੰ ਮਤਲਬ ਤੁਸੀਂ ਹੜਤਾਲ ਤੇ ਬੈਠ ਗਏ 3 ਦਿਨ ਦੀ, ਹੁਣ ਖੱਜਲ ਖਵਾਰ ਹੋ ਰਹੀ ਹੈ ਜਨਤਾ, ਆਮ ਪਬਲਿਕ। ਸਰਕਾਰ ਦਾ ਕੋਈ ਨੁਮਾਇੰਦਾ, ਸਰਕਾਰ ਦਾ ਕੋਈ ਮੰਤਰੀ ਸੰਤਰੀ ਥੋੜੀ ਬੱਸਾਂ ਦੇ ਵਿੱਚ ਸਫ਼ਰ ਕਰਦਾ, ਉਹ ਤਾਂ ਛੂ ਛੂ ਕਰਦੇ ਗੱਡੀਆਂ 'ਚ ਨਿਕਲ ਜਾਣਗੇ।
ਸਾਡੇ ਟਰਾਂਸਪੋਰਟ ਮਿਨਿਸਟਰ ਜਾਂ ਸਰਕਾਰ ਜਿਹੜੀ ਹੈ, ਉਹਨਾਂ ਨੂੰ ਲੋਕਾਂ ਦੀ ਖੱਜਲ ਖੁਆਰੀ ਦਾ ਕੋਈ ਫਿਕਰ ਨਹੀਂ।
ਸਵਾਗਤ ਹੈ PTC News ਵਿਸਾਰ ਦਰਸ਼ਕਾਂ ਦਾ, ਮੈਂ ਹਰਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ ਵਿਚਾਰ ਤਕਰਾਰ। ਇੱਕ ਬੇਹੱਦ ਅਹਿਮ ਤੇ ਖਾਸ ਮੁੱਦੇ ਤੇ ਵਿਚਾਰ ਚਰਚਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਪਬਲਿਕ ਕਨਵੀਨੀਅੰਸ ਇੱਕ ਰਫ਼ਤਾਰ ਹੁੰਦੀ ਹੈ ਕਿਸੇ ਵੀ ਸਮਾਜ ਦੇ ਲਈ, ਕਿਸੇ ਵੀ ਸ਼ਹਿਰ ਦੇ ਲਈ, ਕਿਸੇ ਵੀ ਕਸਬੇ ਤੇ ਸੂਬੇ ਦੇ ਲਈ, ਕਿਉਂਕਿ ਜਿਹੜੀ ਆਵਾਜਾਈ ਹੈ ਆਮ ਤੌਰ ਤੇ ਜਿਹੜੇ ਆਮ ਲੋਕਾਂ ਦੀ ਆਵਾਜਾਈ ਅਸੀਂ ਕਹਿੰਦੇ ਹਾਂ ਕਿ ਉਹ ਨਹੀਂ ਥੰਮਣੀ ਚਾਹੀਦੀ, ਨਹੀਂ ਤਾਂ ਰਫ਼ਤਾਰ ਥੰਮ ਕੇ ਰਹਿ ਜਾਂਦੀ ਹੈ। ਪਰ ਪੰਜਾਬ ਦੇ ਵਿੱਚ ਇਦਾਂ ਲੱਗਦਾ ਕਿ ਹੁਣ ਰਫ਼ਤਾਰ ਥੰਮਣ ਵਾਲੀ ਹੈ। 3 ਦਿਨ ਦੇ ਲਈ ਜਿਹੜਾ ਬੱਸ ਮੁਲਾਜ਼ਮ ਨੇ ਜਿਹੜੇ ਉਹ ਹੜਤਾਲ ਤੇ ਚਲੇ ਗਏ ਨੇ। ਅੱਜ ਤੋਂ ਪਹਿਲਾ ਦਿਨ ਉਹਨਾਂ ਦਾ ਸ਼ੁਰੂ ਹੋ ਗਿਆ। ਠੇਕਾ ਮੁਲਾਜ਼ਮ ਨੇ ਜਿਨ੍ਹਾਂ ਨੇ ਹੜਤਾਲ ਕੀਤੀ ਹੈ, PRTC ਤੇ ਪਨਬੱਸ ਦੇ ਠੇਕਾ ਮੁਲਾਜ਼ਮ ਯੂਨੀਅਨ ਹੈ, ਉਹਨਾਂ ਨੇ 3 ਦਿਨ ਦੀ ਹੜਤਾਲ ਦਾ ਐਲਾਨ ਕੀਤਾ ਹੈ। ਇਸ ਤੋਂ ਪਹਿਲਾਂ ਵੀ ਇਹ ਕਈ ਵਾਰ ਹੜਤਾਲ ਤੇ ਜਾ ਚੁੱਕੇ ਨੇ, ਪਰ ਵਾਰ-ਵਾਰ ਭਰੋਸਾ ਦੇਣ ਦੇ ਬਾਵਜੂਦ ਇਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਜਿਸ ਦੇ ਕਰਕੇ ਹੜਤਾਲ ਤੇ ਚਲੇ ਜਾਂਦੇ ਨੇ। 7 ਤੇ 8 ਜਨਵਰੀ ਨੂੰ ਸੀਐਮ ਦੀ ਰਿਹਾਇਸ਼ ਦੇ ਬਾਹਰ ਹੁਣ ਧਰਨਾ ਲਾਇਆ ਜਾਵੇਗਾ। ਇਹਨਾਂ ਨੇ ਇੱਕ ਵੱਡਾ ਐਲਾਨ ਕੀਤਾ। ਸਿਰਫ ਪੱਕੇ ਮੁਲਾਜ਼ਮ ਹੀ ਸਰਕਾਰੀ ਬੱਸਾਂ ਨੇ ਜਿਹੜੀਆਂ ਉਹ ਚਲਾ ਰਹੇ ਨੇ, ਕੱਚੇ ਮੁਲਾਜ਼ਮ ਜਿਹੜੇ ਉਹ ਸਾਰੇ ਹੜਤਾਲ ਤੇ ਨੇ। ਕੱਚੇ ਮੁਲਾਜ਼ਮਾਂ ਦੀ ਇਹ ਮੰਗ ਹੈ ਕਿ ਉਹਨਾਂ ਨੂੰ ਪੱਕਾ ਕੀਤਾ ਜਾਵੇ, ਕਿਉਂਕਿ ਇਹ ਉਹ ਸਰਕਾਰ ਸੀ ਜਿਹਨੇ ਕਿਹਾ ਸੀ ਕਿ ਆਂਦੇ ਸਾਲ ਉਹਨਾਂ ਨੂੰ ਪੱਕਾ ਕੀਤਾ ਜਾਏਗਾ। ਤਨਖਾਹ ਦੇ ਵਿੱਚ ਵਾਧਾ ਕਰਨ ਦੀ ਵੀ ਲਗਾਤਾਰ ਉਹਨਾਂ ਦੀ ਮੰਗ, ਸੀਐਮ ਨਾਲ ਮੀਟਿੰਗ ਦਾ ਸਮਾਂ ਦੇਣ ਦੀ ਮੰਗ। ਬੀਤੇ ਦਿਨੀ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਦੇ ਬਿਆਨ ਤੋਂ ਇਹ ਮੁਲਾਜ਼ਮ ਖਫਾ ਹੋ ਗਏ ਸਨ। ਧਰਨੇ ਤੇ ਚਾਹੇ 10 ਦਿਨ ਬੈਠੇ ਰਹੋ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਲਾਲਜੀਤ ਭੁੱਲਰ ਹੋਰਾਂ ਨੇ ਇਹ ਬਿਆਨ ਦਿੱਤਾ ਸੀ, ਇਹ ਇਹਨਾਂ ਦਾ ਇਲਜ਼ਾਮ ਹੈ। ਪਿਛਲੇ ਦਿਨੀ ਲਾਲਜੀਤ ਭੁੱਲਰ ਨੇ ਇਹ ਜਦੋਂ ਬਿਆਨ ਦਿੱਤਾ ਤਾਂ ਇਸ ਤੋਂ ਬਾਅਦ ਇਹਨਾਂ ਨੇ ਧਰਨਾ ਦੇਣ ਦਾ ਐਲਾਨ ਕਰ ਦਿੱਤਾ। ਸਰਕਾਰੀ ਬੱਸਾਂ ਤੇ ਚੱਕਾ ਜਾਮ ਕਰਕੇ ਲੋਕ ਖੱਜਲ ਖੁਆਰ ਤੇ ਪਰੇਸ਼ਾਨ ਹੋ ਰਹੇ ਨੇ। ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ ਲੋਕਾਂ ਦੀ ਪਰੇਸ਼ਾਨੀ ਦੀਆਂ, ਖੱਜਲ ਖੁਆਰ ਹੁੰਦੇ ਦੀਆਂ। ਇਹ ਪੰਜ ਤਸਵੀਰਾਂ ਨੇ ਮੁਕਤਸਰ ਸਾਹਿਬ, ਜਲੰਧਰ, ਫਰੀਦਕੋਟ, ਮੋਗਾ ਤੇ ਫਿਰੋਜ਼ਪੁਰ, ਜਿੱਥੇ ਸਰਕਾਰੀ ਬੱਸਾਂ ਨਹੀਂ ਚੱਲ ਪਾਈਆਂ। ਸਿਰਫ ਉਨੀਆਂ ਕੀ ਸਰਕਾਰੀ ਬੱਸਾਂ ਚੱਲੀਆਂ ਜਿੰਨੇ ਪੱਕੇ ਮੁਲਾਜ਼ਮ ਨੇ। ਯਾਨੀ ਕਿ ਜਿਹੜਾ ਵੀ ਪਨਬੱਸ ਜਾਂ PRTC ਦੀਆਂ ਬੱਸਾਂ, ਇਹਨਾਂ ਦੇ ਵਿੱਚੋਂ ਇੱਕ ਵੱਡਾ ਖੱਪਾ ਉਹ ਹੈ ਜਿਹੜੇ ਠੇਕੇ ਤੇ ਮੁਲਾਜ਼ਮ ਨੇ ਉਹ ਬੱਸਾਂ ਨੂੰ ਚਲਾਉਂਦੇ ਨੇ, ਭਾਵੇਂ ਉਹ ਕੰਡਕਟਰ ਹੋਣ, ਭਾਵੇਂ ਉਹ ਡਰਾਈਵਰ ਹੋਣ। ਉਹਨਾਂ ਸਾਰਿਆਂ ਵੱਲੋਂ ਹੜਤਾਲ ਕੀਤੀ ਗਈ ਹੈ ਤੇ ਜਿਹੜੇ ਥੋੜੇ ਬਹੁਤੇ ਪੱਕੇ ਮੁਲਾਜ਼ਮ ਨੇ ਸਿਰਫ ਉਹੀ ਬੱਸਾਂ ਚਲਾ ਰਹੇ ਨੇ, ਜਿਸ ਦੇ ਨਾਲ ਕਿ ਇਹ ਖੱਪਾ ਜਿਹੜਾ ਇਹ ਪੂਰਾ ਨਹੀਂ ਹੋ ਪਾ ਰਿਹਾ। ਸੋ ਇਹ ਮੁਲਾਜ਼ਮ ਲਾਲਜੀਤ ਭੁੱਲਰ ਦੇ ਬਿਆਨ ਤੋਂ ਖਾਸੇ ਖਫਾ ਨਜ਼ਰ ਆਏ ਔਰ ਇਸੇ ਕਰਕੇ ਇਹਨਾਂ ਨੇ ਧਰਨਾ ਵੀ ਦਿੱਤਾ। ਇਹਨੇ ਕਿਹਾ ਕਿ ਸਾਨੂੰ ਵਾਰ-ਵਾਰ ਲਾਰਾ ਲੱਪਾ ਲਾਈ ਰੱਖਿਆ, ਸਾਨੂੰ ਇਹਨਾਂ ਨੇ ਸਾਡੀਆਂ ਮੰਗਾਂ ਤੇ ਗੌਰ ਨਹੀਂ ਕੀਤਾ। ਜਦਕਿ ਲਾਲਜੀਤ ਭੁੱਲਰ ਹੋਣਾਂ ਦਾ ਵੀ ਦਾਅਵਾ ਹੈ ਕਿ ਜੋ ਰੂਲ ਐਂਡ ਰੈਗੂਲੇਸ਼ਨਸ ਬਣਦੇ ਨੇ ਉਹਨਾਂ ਤੇ ਪੂਰੀ ਤਰ੍ਹਾਂ ਖਰੇ ਨਹੀਂ ਉਤਰਦੇ, ਇਸ ਕਰਕੇ ਇਹਨਾਂ ਨੂੰ ਪੱਕਾ ਨਹੀਂ ਕੀਤਾ ਜਾ ਸਕਦਾ।
ਮੇਰੇ ਨਾਲ ਚਰਨ ਸਿੰਘ ਮੌਜੂਦ ਨੇ। ਲੱਗਦਾ ਹੁਣ ਕੋਈ ਗੱਲਬਾਤ ਪਿੱਛੇ ਰਹਿ ਗਈ ਹੈ? ਮੰਤਰੀ ਸਾਹਿਬ ਨੇ ਜੋ ਤੁਹਾਨੂੰ ਹੁੰਗਾਰਾ ਦਿੱਤਾ ਵਾ, ਜਿਸ ਤੋਂ ਬਾਅਦ ਅੱਜ ਇੱਥੇ ਹੁਣ ਦਰੀਆਂ ਵਿਛਾ ਕੇ ਬੈਠੇ ਹੋਏ ਹੋ, ਆਉਣ ਵਾਲੀ ਰਣਨੀਤੀ ਕੀ ਹੈ ਤੇ ਭਵਿੱਖ ਕੀ ਹੈ ਖਾਸ ਤੌਰ ਤੇ ਕੱਚੇ ਮੁਲਾਜ਼ਮਾਂ ਦਾ?
ਬਿਲਕੁਲ ਜੀ, ਤੁਹਾਡੇ ਸਾਹਮਣੇ ਹੀ ਆ ਭਵਿੱਖ। ਜਦੋਂ ਸਰਕਾਰ ਸੱਤਾ ਦੇ ਵਿੱਚ ਆਈ ਸੀ, ਇਹਨੇ ਕਿਹਾ ਸੀ ਵੀ ਕਿਸੇ ਵੀ ਵਿਭਾਗ ਦੇ ਵਿੱਚ ਕੱਚਾ ਮੁਲਾਜ਼ਮ ਨਹੀਂ ਰਹਿਣ ਦਿੱਤਾ ਜਾਏਗਾ। ਹੁਣ ਤੁਹਾਡੇ ਸਾਹਮਣੇ ਨਾ ਕਿਸੇ ਕੱਚੇ ਮੁਲਾਜ਼ਮ ਦੀ ਸੁਣਵਾਈ ਹੋ ਰਹੀ ਆ, ਨਾ ਕੋਈ ਕਿਸੇ ਮੁਲਾਜ਼ਮ ਨਾਲ ਜੇ ਸਰਕਾਰ ਮੀਟਿੰਗਾਂ ਕਰਦੀ ਆ ਤੇ ਮੀਟਿੰਗਾਂ ਕਰਕੇ ਸਰਕਾਰ ਵਾਅਦੇ ਕਰਕੇ ਔਰ ਮੰਗਾਂ ਮੰਨ ਕੇ ਸਰਕਾਰ ਮੁੱਕਰ ਜਾਂਦੀ ਆ। ਔਰ
ਅਖੀਰਲੀ ਜਿਹੜੀ ਮੀਟਿੰਗ ਹੋਈ ਹੈ ਲਾਲਜੀਤ ਭੁੱਲਰ ਹਰਾਂ ਨਾਲ, ਐਗਜ਼ੈਕਟ ਵਿੱਚ ਵਰਡਿੰਗ ਕੀ ਨਿਕਲੀ ਹੈ? ਕਿਉਂਕਿ ਮੰਗ ਇੱਕੋ ਹੀ ਹੈ ਕਿ ਕੱਚੇ ਮੁਲਾਜ਼ਮਾਂ ਨੂੰ ਜਿਹੜਾ ਕਿ ਪੱਕਾ ਕੀਤਾ ਜਾਵੇ, ਸਰਕਾਰ ਦਾ ਸਟੈਂਡ ਕੀ ਹੈ?
ਬਿਲਕੁਲ ਜੀ, ਉਸ ਦਿਨ ਵੀ ਸਾਡੀ ਮੀਟਿੰਗ ਦੇ ਵਿੱਚ ਇਹੋ ਮਸਲਾ ਆਇਆ ਵੀ ਜਿਹੜੇ ਕੱਚੇ ਮੁਲਾਜ਼ਮ ਇਹਨਾਂ ਨੂੰ ਪੱਕਾ ਕੀਤਾ ਜਾਵੇ, ਪਰ ਅਸੀਂ ਹੜਤਾਲ ਤੇ ਜਾ ਰਹੇ। ਮੰਤਰੀ ਸਾਹਿਬ ਵੱਲੋਂ ਇਹੋ ਗੱਲ ਸੀ, ਉਹ ਕਹਿੰਦਾ ਕੋਈ ਨਹੀਂ, ਮੇਰੀ ਵੱਲੋਂ ਭਾਵੇਂ 10 ਦਿਨ ਬੈਠੇ ਰਹੋ ਹੜਤਾਲ ਤੇ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਇੱਥੋਂ ਸਿੱਧ ਸਾਬਤ ਹੁੰਦਾ ਵੀ ਔਰ ਸਾਡਾ ਟਰਾਂਸਪੋਰਟ ਮੰਤਰੀ ਹੀ ਨਿਕੰਮਾ ਲੱਗਦਾ ਮੈਨੂੰ, ਕਿਉਂਕਿ ਜਿਹਨੂੰ ਆਪਣੇ ਮਹਿਕਮੇ ਬਾਰੇ ਐਡਾ ਸੰਜੀਦਾ ਹੀ ਨਹੀਂ ਹੈਗਾ ਵੀ ਉਹਨੂੰ ਮੈਂ ਪਤਾ ਮੇਰੇ ਕੋਲ ਐਡਾ ਵੱਡਾ ਅਦਾਰਾ, ਮੈਂ ਇਹਨੂੰ ਚਲਾਉਣਾ ਕਿੱਦਾਂ ਆ। ਜੇ ਮੰਤਰੀ ਇਹ ਗੱਲਾਂ ਕਰੂਗਾ ਤੇ ਆਮ ਵਰਕਰਾਂ ਦੇ ਔਰ ਅਫਸਰਾਂ ਦੇ ਮਨ ਦੇ ਵਿੱਚ ਕੀ ਗੱਲ ਆਏਗੀ ਵੀ ਜੇ ਮਹਿਕਮੇ ਨੂੰ ਇੰਨਾ ਸੰਜੀਦੇ ਨਹੀਂ ਹੈਗੇ ਮੰਤਰੀ ਚਲਾਉਣ ਵਾਸਤੇ, ਸਰਕਾਰ ਕਿੱਦਾਂ ਚੱਲ ਰਹੀ ਹੈ?
ਸੋ ਮਹਿਕਮੇ ਦੇ ਜਿਹੜੇ ਮੰਤਰੀ ਨੇ ਉਹ ਸੰਜੀਦਾ ਨਹੀਂ ਤਾਂ ਬਾਕੀਆਂ ਕਿਸ ਤੋਂ ਉਮੀਦ ਕੀਤੀ ਜਾ ਸਕਦੀ ਹੈ? ਸਾਡੇ ਨਾਲ ਮੌਜੂਦ ਨੇ ਰੇਸ਼ਮ ਸਿੰਘ ਗਿੱਲ, ਪ੍ਰਧਾਨ ਨੇ Punjab Roadways Punbus PRTC contract worker union. ਇਸ ਦੇ ਨਾਲ ਹੀ ਮੇਰੇ ਨਾਲ ਦਮਨਪ੍ਰੀਤ ਸਿੰਘ ਪਟਿਆਲਾ ਤੋਂ ਮੇਰੇ ਸਹਿਯੋਗੀ ਜੁੜੇ ਹੋਏ ਹਨ, ਮਨਿੰਦਰ ਮੋਂਗਾ ਅੰਮ੍ਰਿਤਸਰ ਤੋਂ। ਕਿਉਂਕਿ ਜ਼ਮੀਨੀ ਹਕੀਕਤ ਕੀ ਹੈ ਕਿ ਵਾਕਈ ਲੋਕਾਂ ਨੂੰ ਕੋਈ ਪਰੇਸ਼ਾਨੀ ਦਿੱਕਤ ਆ ਰਹੀ ਹੈ, ਇਹ ਸਮਝਣਾ ਵੀ ਬੜਾ ਜ਼ਰੂਰੀ ਹੈ ਤਾਂ ਜੋ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚੇ ਕਿ ਇਹ ਰੇਸ਼ਮ ਸਿੰਘ ਗਿੱਲ ਜਾਂ ਉਹਨਾਂ ਦੇ ਮੁਲਾਜ਼ਮਾਂ ਦੀ ਗੱਲ ਨਹੀਂ ਹੈ, ਇਹ ਆਮ ਲੋਕਾਂ ਦੀ ਗੱਲ ਹੈ ਜਿਹੜੇ ਆਮ ਲੋਕ ਖੱਜਲ ਖੁਆਰ ਹੋ ਰਹੇ ਨੇ। ਮਨਿੰਦਰ ਮੋਂਗਾ ਕੋਲ ਚੱਲਦੇ ਆ। ਮਨਿੰਦਰ, ਅੱਜ ਪਹਿਲਾ ਦਿਨ ਹੈਗਾ, ਕਿੰਨਾ ਕੁ ਖੱਜਲ ਖੁਆਰ ਹੋਣਾ ਪਿਆ? ਕਿਉਂਕਿ ਅੰਮ੍ਰਿਤਸਰ ਇੱਕ ਬਹੁਤ ਵੱਡਾ ਬੱਸ ਸਟੈਂਡ ਹੈਗਾ, ਬਹੁਤ ਵੱਡਾ ਸਟੇਸ਼ਨ ਹੈ, ਗੁਰੂ ਕੀ ਨਗਰੀ ਹੈ, ਦੂਰੋਂ ਦੂਰੋਂ ਲੋਕੀ ਇੱਥੇ ਨਤਮਸਤਕ ਹੋਣ ਦੇ ਲਈ ਆਉਂਦੇ ਨੇ। ਕਿੰਨੀ ਕੁ ਖੱਜਲ ਖੁਆਰੀ ਲੋਕਾਂ ਨੂੰ ਹੋ ਰਹੀ ਹੈ?
ਦੇਖੋ ਹਰਪ੍ਰੀਤ ਜੀ, ਰੂਹਾਨੀ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਲਈ ਰੋਜ਼ਾਨਾ ਹੀ ਦੇਸ਼ ਵਿਦੇਸ਼ਾਂ ਤੋਂ ਲੱਖਾਂ ਦੀ ਗਿਣਤੀ ਵਿੱਚ ਸ਼ਰਧਾਲੂ ਅਤੇ ਸੈਲਾਨੀ ਪਹੁੰਚਦੇ ਹੈ। ਪਰ ਖਾਸ ਕਰਕੇ ਜੇ ਅੱਜ ਦਾ ਦਿਨ ਦੇਖੀਏ ਤੇ ਅੱਜ ਸਾਹਿਬੇ ਕਮਾਲ ਦਸ਼ਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਗੁਰਪੁਰਬ ਦੁਨੀਆ ਭਰ ਵਿੱਚ ਬਹੁਤ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਪਰ ਜਦੋਂ ਗੱਲ ਸ੍ਰੀ ਹਰਿਮੰਦਰ ਸਾਹਿਬ ਦੀ ਆਉਂਦੀ ਹੈ ਤਾਂ ਸੰਗਤਾਂ ਦੀ ਆਮਦ ਇੱਥੇ ਇਹੋ ਜਿਹੇ ਪਾਵਨ ਪਵਿੱਤਰ ਦਿਹਾੜੇ ਤੇ ਹੋਰ ਵੀ ਜ਼ਿਆਦਾ ਵੱਧ ਜਾਂਦੀ ਹੈ। ਪਰ ਬਿਨਾਂ ਸ਼ੱਕ ਅੱਜ ਸਰਕਾਰੀ ਬੱਸਾਂ ਦਾ ਚੱਕਾ ਜਾਮ ਹੋਇਆ ਹੈ। 7000 ਦੇ ਕਰੀਬ ਮੁਲਾਜ਼ਮ ਨੇ PRTC ਪਨਬੱਸ ਦੇ ਜਿਨ੍ਹਾਂ ਜੋ ਠੇਕੇ ਤੇ ਨੇ, ਜਿਨ੍ਹਾਂ ਵੱਲੋਂ ਅੱਜ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਇਸ ਸੰਘਰਸ਼ ਦਾ ਐਲਾਨ ਕੀਤਾ ਗਿਆ ਹੈ। ਹਾਲਾਂਕਿ ਪਹਿਲਾਂ ਤੋਂ ਹੀ ਸਰਕਾਰ ਨੂੰ ਸੁਚੇਤ ਵੀ ਕੀਤਾ ਗਿਆ ਸੀ, ਪਰ ਕਿਤੇ ਨਾ ਕਿਤੇ ਆਮ ਲੋਕਾਂ ਨੂੰ ਜਿਹੜੀ ਪਰੇਸ਼ਾਨੀ ਉਹ ਝੱਲਣੀ ਪੈਂਦੀ ਹੈ। ਤਾਂ ਇਸ ਗੱਲ ਦਾ ਜਵਾਬ ਅਸੀਂ ਜੋ ਸਾਡੇ ਕੋਲ ਇੱਥੇ ਮੁਲਾਜ਼ਮਾਂ ਦੇ ਜੋ ਆਗੂ ਖੜੇ ਨੇ ਇਹਨਾਂ ਤੋਂ ਜ਼ਰੂਰ ਜਾਣਨਾ ਚਾਹਾਂਗੇ। ਜੋਤ ਭਾਜੀ ਨਾਲ ਪਹਿਲਾਂ ਗੱਲ ਕਰਾਂਗੇ। ਭਾਜੀ, ਕਿਸ ਤਰ੍ਹਾਂ ਦੇਖਦੇ ਹੋ, ਕਿਤੇ ਨਾ ਕਿਤੇ ਅੱਜ ਪਾਵਨ ਦਿਹਾੜਾ ਹੈ, ਵੱਡੀ ਗਿਣਤੀ ਵਿੱਚ ਸੰਗਤ ਵੀ ਇੱਥੇ ਆਉਣੀ ਹੁੰਦੀ ਹੈ, ਕੁਝ ਆਮ ਲੋਕਾਂ ਨੂੰ ਪਰੇਸ਼ਾਨੀ ਝੱਲਣੀ ਪਈ ਹੈ?
ਬਿਲਕੁਲ ਜੀ, ਪਾਵਨ ਦਿਹਾੜੇ ਤੇ ਅਸੀਂ ਵੀ ਮਹਾਰਾਜ ਦਾ ਅੱਜ ਗੁਰਪੁਰਬ ਦਾ ਦਿਨ ਆ ਉਹ ਮਨਾ ਰਹੇ ਆ, ਪਰ ਇਹ ਜਿਹੜਾ ਮੰਗ ਪੱਤਰ ਹੈ ਅਸੀਂ ਤਕਰੀਬਨ 1.5 ਮਹੀਨਾ ਪਹਿਲਾਂ ਸਰਕਾਰ ਨੂੰ ਦਿੱਤਾ ਤੇ ਇਸ ਗੱਲ ਦੀ ਅਸੀਂ ਮਾਫੀ ਚਾਹੁੰਦੇ ਹਾਂ ਕਿ ਸਾਨੂੰ ਜਦੋਂ ਅਸੀਂ ਇਹ ਤੈਅ ਕੀਤਾ ਸੀ ਉਦੋਂ ਸਾਨੂੰ ਇਹ ਪਾਵਨ ਦਿਹਾੜੇ ਦਾ ਜਿਹੜਾ ਉਹ ਨਹੀਂ ਨੌਲੇਜ, ਪਰ ਬਾਅਦ ਵਿੱਚ ਅਸੀਂ ਆਪਣੀਆਂ ਗੇਟ ਰੈਲੀਆਂ ਕਰਦੇ ਰਹੇ ਹਾਂ, ਪ੍ਰੈਸ ਕਾਨਫਰੰਸਾਂ ਕਰਦੇ ਰਹੇ ਹਾਂ, ਸਰਕਾਰ ਨੂੰ ਇਸ ਗੱਲ ਦੀ ਪੂਰੀ ਜਾਣਕਾਰੀ ਆ। ਅਜੇ ਹਾਲਾਂਕਿ ਸਾਡੇ ਜਿਹੜੇ ਮਾਨਯੋਗ ਟਰਾਂਸਪੋਰਟ ਮੰਤਰੀ ਸਾਹਿਬ ਉਹਨਾਂ 2 ਜਨਵਰੀ ਨੂੰ ਸਾਡੇ ਨਾਲ ਮੀਟਿੰਗ ਵੀ ਕੀਤੀ ਆ, ਪਰ ਮੀਟਿੰਗ ਦੇ ਵਿੱਚ ਉਹਨਾਂ ਜਿਹੜਾ ਸਾਡੇ ਅਸੀਂ ਆਪਣਾ ਨੋਟਿਸ ਦਿੰਦੇ ਹਾਂ, ਮੰਗ ਪੱਤਰ ਦਿੰਦੇ ਹਾਂ, ਉਹਦੇ ਤੇ ਇੱਕ ਪੁਆਇੰਟ ਤੇ ਵੀ ਸਾਡੇ ਨਾਲ ਉਹਨਾਂ ਦੇ ਜਿਹੜੀ ਉਹ ਡਿਸਕਸ਼ਨ ਨਹੀਂ ਕੀਤੀ। ਸਾਡੀ ਇੱਕ ਵੀ ਮੰਗ ਦਾ ਜਿਹੜਾ ਉਹਨਾਂ ਨੇ ਇੱਕ ਜਿਹੜੀ ਮੀਟਿੰਗ ਸੱਦੀ ਆ ਉਹ ਇੱਕ ਸਰਸਰੀ ਤੌਰ ਤੇ ਇੱਕ ਸਾਨੂੰ ਭਾਲਣ ਵਾਸਤੇ ਤੇ ਆਪਣਾ ਮੀਡੀਆ ਦੇ ਵਿੱਚ ਵੀ ਮੈਂ ਮੀਟਿੰਗ ਕੀਤੀ ਆ।
ਬਲਜੀਤ ਭਾਜੀ, ਟਰਾਂਸਪੋਰਟ ਮੰਤਰੀ ਨੇ ਇੱਥੋਂ ਤੱਕ ਕਹਿ ਤਾ ਕਿ ਇਹਨਾਂ 7000 ਮੁਲਾਜ਼ਮ ਚੋਂ ਜ਼ਿਆਦਾਤਰ ਮਾਪਦੰਡਾਂ ਤੇ ਖਰੇ ਨਹੀਂ ਉਤਰਦੇ, ਐਲੀਜੀਬਲ ਨਹੀਂ ਹੈ।
ਬਿਲਕੁਲ ਜੀ, ਇਹ ਜਿਹੜੀ ਸਰਕਾਰ ਆ ਅਸੀਂ ਬੜੇ ਚਾਵਾਂ ਦੇ ਨਾਲ ਅੱਜ ਤੋਂ 3 ਸਾਲ ਪਹਿਲਾਂ ਜਿਹੜੀ ਉਹ ਬਣਾਈ ਸੀ, ਪਰ ਟਰਾਂਸਪੋਰਟ ਮੰਤਰੀ ਦੇ ਜਿਹੜੇ ਬੇਤੁਕੇ ਬਿਆਨ ਆ ਉਹਨਾਂ ਨਾਲ ਆਮ ਜਨਤਾ ਨੂੰ ਜਿਹੜਾ ਵਾ ਉਹ ਭਾਰੀ ਨੁਕਸਾਨ ਹੋ ਰਿਹਾ ਵਾ। ਤੇ ਮੁਲਾਜ਼ਮ ਅੱਜ ਜਿਹੜੇ ਆ ਤੁਹਾਡੇ ਸਾਹਮਣੇ ਪੂਰੇ ਪੰਜਾਬ ਦੇ ਵਿੱਚ ਪਨਬੱਸ ਤੇ PRTC ਦੇ ਸਟ੍ਰਾਈਕ ਤੇ ਆ। ਸੋ ਅਸੀਂ ਤੁਹਾਡੇ ਮਾਧਿਅਮ ਰਾਹੀਂ ਮਾਣਯੋਗ ਮੁੱਖ ਮੰਤਰੀ ਜੀ ਨੂੰ ਇਹ ਵੀ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਆਪਣੇ ਟਰਾਂਸਪੋਰਟ ਮੰਤਰੀ ਨੂੰ ਥੋੜ੍ਹੀ ਜਿਹੀ ਸੇਧ ਦੇਣ ਕਿ ਚੰਗੇ ਬਿਆਨ ਜਿਹੜੇ ਆ ਉਹ ਮੀਡੀਆ ਦੇ ਵਿੱਚ ਤੇ ਆਪਣੇ ਮਹਿਕਮੇ ਦੇ ਵਿੱਚ।
ਇੰਨੀ ਦੇਰ ਤੁਸੀਂ ਸੰਘਰਸ਼ ਕਰ ਰਹੇ ਹੋ, ਤੁਹਾਡੀ ਮੁੱਖ ਮੰਤਰੀ ਸਾਹਿਬ ਨਾਲ ਮੁਲਾਕਾਤ ਨਹੀਂ ਹੋਈ?
ਸਾਡੀ 1 ਜੁਲਾਈ ਨੂੰ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਜਿਹੜੀ ਆ ਜਲੰਧਰ ਦੇ ਵਿੱਚ ਮੀਟਿੰਗ ਹੋਈ ਆ। ਉਹਨਾਂ ਨੇ ਸਾਡੇ ਇਸ ਜਿਹੜੀ ਹੜਤਾਲਾਂ ਮੁਜ਼ਾਹਰਿਆਂ ਦਾ ਇੱਕ ਤੋੜ ਲੱਭਿਆ ਸੀ ਕਿ ਇੱਕ ਮਹੀਨੇ ਦੇ ਵਿੱਚ ਜਿਹੜੀ ਟਰਾਂਸਪੋਰਟ ਦੀ ਇੱਕ ਵੱਖਰੀ ਪਾਲਿਸੀ ਬਣਾਈ ਜਾਵੇ, ਜਿਹਦੇ ਵਿੱਚ ਆਊਟਸੋਰਸ ਤੇ ਕੰਟਰੈਕਟ ਮੁਲਾਜ਼ਮਾਂ ਨੂੰ ਜਿਹੜਾ ਵਾ ਉਹ ਰੈਗੂਲਰ ਕਰਨ ਦੀ ਜਿਹੜੀ ਪ੍ਰੋਵੀਜ਼ਨ ਬਣਾਈ ਜਾਵੇ।
ਪਰ ਭਾਜੀ 5 ਮਹੀਨੇ ਹੋ ਗਏ, ਫਿਰ ਹਲੇ ਤੱਕ ਕੋਈ ਡਿਵੈਲਪਮੈਂਟ?
ਉਹ ਜਦੋਂ ਸਾਡੇ ਇੱਕ ਮਹੀਨੇ ਦੇ ਵਿੱਚ ਉਹ ਪਾਲਿਸੀ ਜਿਹੜੀ ਆ ਉਹ ਲਗਭਗ ਬਣ ਕੇ ਟਰਾਂਸਪੋਰਟ ਮੰਤਰੀ ਦੇ ਟੇਬਲ ਤੇ ਪਹੁੰਚੀ ਆ।
ਹੂੰ
ਸਾਡੇ ਜਿਹੜੇ ਪਹਿਲੇ ਅਧਿਕਾਰੀ ਸੀ director state transport Gurpreet Khaira ji ਤੇ ਸੈਕਟਰੀ ਟਰਾਂਸਪੋਰਟ ਦਲਰਾਜ ਸਿੰਘ ਸੰਧਾਵਾਲੀਆ, ਤੇ ਨਾਲ ਸਾਡੇ ਕਮੇਟੀ ਦੇ ਵਿੱਚ ਦੋ ਨੁਮਾਇੰਦੇ ਪਾਏ ਗਏ, ਸਾਡੇ ਸੂਬਾ ਪ੍ਰਧਾਨ ਤੇ ਸੂਬਾ ਸੈਕਟਰੀ। ਉਹ ਕਮੇਟੀ ਨੇ ਜਿਹੜੀ ਰਿਪੋਰਟ ਜਿਹੜੀ ਬਣਾ ਕੇ ਟਰਾਂਸਪੋਰਟ ਮੰਤਰੀ ਦੇ ਟੇਬਲ ਤੱਕ ਪਹੁੰਚਾਤੀ ਸੀ ਵੀ ਇਸ ਤਰੀਕੇ ਨਾਲ ਆਊਟਸੋਰਸ ਵਾਲੇ ਮੁਲਾਜ਼ਮ ਕੰਟਰੈਕਟ ਤੇ ਹੋ ਸਕਦੇ ਆ, ਕੰਟਰੈਕਟ ਵਾਲੇ ਮੁਲਾਜ਼ਮ ਜਿਹੜੇ ਆ ਉਹ ਰੈਗੂਲਰ ਹੋ ਸਕਦੇ ਆ।
ਹੂੰ
ਪਰੰਤੂ ਟਰਾਂਸਪੋਰਟ ਮੰਤਰੀ ਨੇ ਪਤਾ ਨਹੀਂ ਆਪਣੀ ਹਉਮੈ ਕਰਕੇ ਜਾਂ ਮਤਲਬ
ਪਰ ਤੁਹਾਨੂੰ ਲੱਗਦਾ ਕਿ ਜੇ ਮੁੱਖ ਮੰਤਰੀ ਚਾਹੁੰਦਾ ਹੋਵੇ ਤੇ ਫਿਰ ਟਰਾਂਸਪੋਰਟ ਮੰਤਰੀ ਰੋਕ ਕੇ ਰੱਖ ਲੂ ਫਾਈਲ?
ਬਿਲਕੁਲ ਜੀ, ਇਹ ਸਾਨੂੰ ਹੁਣ ਇਸ ਕਹਾਣੀ ਦਾ ਨਹੀਂ ਪਤਾ। ਸਾਨੂੰ ਇਹ ਇੰਜ ਲੱਗਦਾ ਵਾ ਕਿ ਇਹਨਾਂ ਦਾ ਸਰਕਾਰ ਦੇ ਵਿੱਚ ਆਪਸੀ ਦਫਾੜ ਵਾ, ਜਿਹਦੇ ਕਰਕੇ ਜਿਹੜੀ ਆਮ ਜਨਤਾ ਖੱਜਲ ਖਰਾਬ ਹੋ ਰਹੀ ਆ ਤੇ ਵਰਕਰ ਜਿਹੜੇ ਚੱਕੀ 'ਚ ਪੀਸ ਰਹੇ।
ਚਲੋ, ਇਸੇ ਕਰਕੇ ਨਹੀਂ ਆ ਰਿਹਾ। ਚਲੋ ਮਨਿੰਦਰ, ਮੈਂ ਵਾਪਸ ਆਵਾਂਗਾ ਤੁਹਾਡੇ ਕੋਲ। ਪਟਿਆਲੇ ਵੀ ਚੱਲਦੇ ਹਾਂ। ਪਟਿਆਲੇ ਦਮਨਪ੍ਰੀਤ ਨੇ ਮੇਰੇ ਨਾਲ ਜੁੜੇ ਹੋਏ। ਪਟਿਆਲਾ ਵੀ ਇੱਕ ਬੜਾ ਅਹਿਮ ਸਟੇਸ਼ਨ ਹੈਗਾ ਜਿੱਥੇ ਲੋਕ ਖਾਸੇ ਖੱਜਲ ਖੁਆਰ ਸਵੇਰੇ ਵੀ ਹੁੰਦੇ ਦਿਖਾਈ ਦਿੱਤੇ। ਇੱਕ ਪਾਸੇ ਠੰਡ ਹੈ, ਇੱਕ ਪਾਸੇ ਅੱਜ ਗੁਰਪੁਰਬ ਵੀ ਰਿਹਾ ਔਰ ਲੋਕਾਂ ਦਾ ਆਣਾ ਜਾਣਾ ਬਣਿਆ ਰਹਿੰਦਾ, ਤਾਂ ਅਜਿਹੇ ਦੇ ਵਿੱਚ ਖੱਜਲ ਖੁਆਰੀ ਹੈ ਜਿਹੜੀ ਦਮਨ ਕਿੰਨੀ ਕੁ ਹੋਈ ਹੈ ਪਟਿਆਲੇ ਦੇ ਵਿੱਚ?
ਬਿਲਕੁਲ ਹਰਪ੍ਰੀਤ ਜੀ, ਇੱਕ ਵਾਰ ਕਿਉਂਕਿ ਗੱਲ ਆਪਾਂ ਲੋਕਾਂ ਦੀ ਕਰ ਰਹੇ ਹਾਂ ਕਿ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਿਆ। ਇਹ ਨਵਾਂ ਬੱਸ ਸਟੈਂਡ ਹੈ ਪਟਿਆਲੇ ਦਾ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਲੋਕ ਇੰਤਜ਼ਾਰ ਕਰ ਰਹੇ ਨੇ ਕਿ ਬੱਸਾਂ ਜਿਹੜੀਆਂ ਨੇ ਉਹ ਕਿਤੇ ਨਾ ਕਿਤੇ ਆਉਣ, ਕਿਉਂਕਿ ਸਭ ਤੋਂ ਜ਼ਿਆਦਾ ਪ੍ਰਭਾਵਿਤ ਉਹ ਲੋਕ ਹੋਏ ਨੇ, ਕਿਉਂਕਿ ਪਟਿਆਲਾ ਤੋਂ ਹੀ 200 ਬੱਸਾਂ ਜਿਹੜੀਆਂ ਨੇ ਉਹ ਦੱਸੀਆਂ ਗਈਆਂ ਨੇ ਕਿ 200 ਬੱਸਾਂ ਜਿਹੜੀਆਂ ਨੇ ਉਹ ਨਹੀਂ ਚੱਲੀਆਂ, ਰਫ਼ਤਾਰ ਜਿਹੜੀ ਉਹਨਾਂ ਬੱਸਾਂ ਨੇ ਨਹੀਂ ਫੜੀ, ਲੇਕਿਨ ਲੋਕਾਂ ਨੂੰ ਕਿਤੇ ਨਾ ਕਿਤੇ ਖੱਜਲ ਜ਼ਰੂਰ ਹੋਣਾ ਪੈ ਰਿਹਾ। ਲੇਕਿਨ ਇਹ ਰਸ਼ ਜੇਕਰ ਕਹੀਏ ਹਰਪ੍ਰੀਤ ਜੀ, ਕਿਉਂਕਿ ਅੱਜ ਛੁੱਟੀ ਦਾ ਦਿਨ ਹੈ, ਸਰਕਾਰੀ ਅਫਸਰ, ਕਿਉਂਕਿ ਸਰਕਾਰੀ ਸਭ ਤੋਂ ਜ਼ਿਆਦਾ ਮਹਿਕਮੇ ਜਾਂ ਮੇਨ ਦਫ਼ਤਰ ਜਿਹੜੇ ਨੇ ਉਹ ਪਟਿਆਲਾ ਦੇ ਵਿੱਚ ਨੇ, ਤਾਂ ਅੱਜ ਸਰਕਾਰੀ ਦਫ਼ਤਰਾਂ ਦੀ ਛੁੱਟੀ ਹੋਣ ਕਾਰਨ ਜੇਕਰ ਕਹਿ ਸਕਦੇ ਹਾਂ ਕਿ ਰਸ਼ ਥੋੜਾ ਘੱਟ ਹੈ।
ਹੂੰ
ਲੇਕਿਨ ਦੂਸਰੇ ਪਾਸੇ ਜੇਕਰ ਜ਼ਿਕਰ ਕੀਤਾ ਜਾਵੇ, ਕਿਉਂਕਿ 200 ਬੱਸਾਂ ਦੀ ਜੇਕਰ ਰਫ਼ਤਾਰ ਥੰਮੀ ਹੋਵੇ ਤਾਂ ਉਸ ਦੇ ਵਿਚਾਲੇ ਆ ਦੇਖੋ, ਜਦੋਂ ਇੱਕ ਬੱਸ ਵੀ ਆਉਂਦੀ ਹੈ ਨਾ, ਤਾਂ ਇਸ ਦੇ ਵਿੱਚ ਰਸ਼ ਤੁਸੀਂ ਦੇਖ ਸਕਦੇ ਹੋ ਕਿ ਭਰਦਾ ਹੈ, ਕਿਉਂਕਿ ਜਿਹੜੇ ਪਰਮਾਨੈਂਟ ਨੇ, ਹਾਲੇ ਬੱਸ ਲੱਗੀ ਨਹੀਂ ਸੀ ਆਪਣੇ ਕਾਊਂਟਰ ਤੇ, ਲੇਕਿਨ ਉਸ ਤੋਂ ਪਹਿਲਾਂ ਹੀ ਭਰ ਗਈ ਹੈ, ਕਿਉਂਕਿ ਲੋਕਾਂ ਨੇ ਆਪਣੇ ਮੰਜ਼ਿਲ ਤੱਕ ਪਹੁੰਚਣਾ ਹੈਗਾ।
ਹੂੰ ਹੂੰ ਹੂੰ
ਤਾਂ ਉਹ ਖੱਜਲ ਖੁਆਰੀ ਜਿਹੜੀ ਉਹ ਤੁਸੀਂ ਦੇਖਦੇ ਹੋ ਲੋਕਾਂ ਨੂੰ ਜ਼ਰੂਰ ਸਾਹਮਣਾ ਕਰਨਾ ਪੈ ਰਿਹਾ। ਲੇਕਿਨ ਇਹ ਇਮਤਿਹਾਨ ਕੱਲ ਹੋਰ ਵਧਣ ਵਾਲਾ ਹੈਗਾ, ਜਦੋਂ ਕੱਲ ਸਾਰੇ ਆਪਣੀ ਡਿਊਟੀਆਂ ਤੇ ਜਾਣਗੇ, ਸਰਕਾਰੀ ਅਫਸਰ ਜਿਹੜੇ ਆਪਣੀ ਡਿਊਟੀਆਂ ਤੱਕ ਪਹੁੰਚਣਗੇ, ਆਪਣੀ ਮੰਜ਼ਿਲ ਤੱਕ ਪਹੁੰਚਣਗੇ, ਕਿਉਂਕਿ ਪਟਿਆਲਾ ਜਿਹੜਾ ਉਹ ਸਭ ਤੋਂ ਜ਼ਿਆਦਾ ਸਫ਼ਰ ਕਰਦਾ ਹੈਗਾ ਬਾਹਰ।
ਹੂੰ
ਪਟਿਆਲੇ ਤੋਂ ਲੋਕ ਬਾਹਰ ਜਾਂਦੇ ਨੇ, ਪਟਿਆਲੇ ਦੇ ਵਿੱਚ ਲੋਕ ਕੰਮ ਕਰਨ ਦੇ ਲਈ ਆਉਂਦੇ ਨੇ, ਤਾਂ ਉਹ ਰਸ਼ ਕਿਤੇ ਨਾ ਕਿਤੇ ਜ਼ਰੂਰ ਵੇਖਣ ਨੂੰ ਮਿਲਦਾ ਹੈਗਾ।
ਠੀਕ ਹੈ।
ਤਾਂ ਇਹ ਤਸਵੀਰ ਇਸੇ ਤੌਰ ਦੇ ਉੱਪਰ ਜਿਹੜੀ ਉਹ ਵੇਖਣ ਨੂੰ ਮਿਲ ਰਹੀ ਹੈ, ਜੋ ਨਵੇਂ ਬੱਸ ਸਟੈਂਡ ਦੇ ਉੱਪਰ ਇਹ ਰਸ਼ ਹੈ ਉਸ ਬੱਸ ਦੇ ਵਿੱਚ ਚੜ੍ਹਨ ਦਾ, ਕਿ ਜਿਸ ਦੇ ਵਿੱਚ ਸ਼ਾਇਦ ਸੀਟ ਇਹਨਾਂ ਲੋਕਾਂ ਨੂੰ ਨਾ ਮਿਲ ਸਕੇ, ਲੇਕਿਨ ਲੋਕਾਂ ਨੇ ਕਿਤੇ ਨਾ ਕਿਤੇ ਆਪਣੀ ਮੰਜ਼ਿਲ ਤੱਕ ਪਹੁੰਚਣਾ, ਕਿਉਂਕਿ ਪਟਿਆਲਾ ਤੋਂ ਰਾਜਪੁਰਾ, ਬਨੌਰ, ਜ਼ੀਰਕਪੁਰ, ਚੰਡੀਗੜ੍ਹ ਹੋ ਗਿਆ।
ਹੂੰ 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 200 ਬੱਸ ਹੈ ਜਿਹੜੀ ਉਹ ਪਟਿਆਲੇ ਤੋਂ ਨਹੀਂ ਚੱਲੀ। ਠੇਕਾ ਮੁਲਾਜ਼ਮ, ਮਤਲਬ ਇੱਥੋਂ ਅੰਦਾਜ਼ਾ ਆਪਾਂ ਲਾ ਸਕਦੇ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਠੇਕਾ ਮੁਲਾਜ਼ਮ ਨੇ ਜਿਹੜੇ ਉਹ ਕੰਮ ਕਰਦੇ ਨੇ। ਚਲੋ ਦਮਨ, ਤੁਹਾਡਾ ਵੀ ਧੰਨਵਾਦ। ਹੁਣ ਚੱਲਦੇ ਰੇਸ਼ਮ ਸਿੰਘ ਗਿੱਲ ਹੋਰਾਂ ਕੋਲ। ਗਿੱਲ ਸਾਹਿਬ, ਖੱਜਲ ਖੁਆਰ ਆਮ ਲੋਕ ਹੋ ਰਹੀ ਆ, ਆਮ ਜਨਤਾ ਹੋ ਰਹੀ ਆ, ਪਰ ਇੱਥੇ ਪੇਚ ਫਸਿਆ ਹੋਇਆ ਦਿਖਾਈ ਨਹੀਂ ਦੇ ਰਿਹਾ। ਉਹ ਕਹਿੰਦੇ ਜਿਹੜੀਆਂ ਚੀਜ਼ਾਂ ਐਲੀਜੀਬਲ ਹੈ ਹੀ ਨਹੀਂ ਹੈ, ਜਿਹੜੀਆਂ ਅਧਿਕਾਰਤ ਹੈ ਹੀ ਨਹੀਂ, ਉਹ ਅਸੀਂ ਕਿਵੇਂ ਕਰ ਦਈਏ? ਤੁਹਾਡੇ ਮੁਲਾਜ਼ਮ ਵੱਡੀ ਗਿਣਤੀ ਵਿੱਚ ਐਲੀਜੀਬਲ ਹੈ ਹੀ ਨਹੀਂ ਹੈ ਕਿ ਉਹ ਪੱਕੇ ਹੋ ਸਕਣ, ਫਿਰ ਇਹ ਤਾਂ ਜ਼ੋਰ ਜ਼ਬਰਦਸਤੀ ਨਹੀਂ ਹੈ ਕਿ ਸਾਡੇ ਮੁਲਾਜ਼ਮ ਪੱਕੇ ਕੀਤੇ ਜਾਣ ਜੀ?
ਦੇਖੋ ਹਰਪ੍ਰੀਤ ਜੀ, ਸਾਡੇ ਵੱਲੋਂ ਕਲੀਅਰ ਆ ਕਿ ਪੰਜਾਬ ਸਰਕਾਰ ਨੇ ਟੈਸਟ ਲੈ ਕੇ ਪ੍ਰੋਪਰ ਚੈਨਲ ਥਰੂ 2000 ਮੁਲਾਜ਼ਮ ਹੈ ਜਿਹੜਾ PRTC ਤੇ ਪਨਬੱਸ ਦਾ ਕੰਟਰੈਕਟ ਤੇ ਭਰਤੀ ਕੀਤਾ, 2014 ਚ ਟੈਸਟ ਹੋਇਆ ਸਾਡਾ।
ਹੂੰ ਹੂੰ ਹੂੰ
ਸੋ ਉਹ ਮੁਲਾਜ਼ਮ ਪੰਜਾਬ ਯੂਨੀਵਰਸਿਟੀ ਥਰੂ ਟੈਸਟ ਲੈ ਕੇ, ਜਿਹਨੂੰ ਸਰਕਾਰ ਪ੍ਰੋਪਰ ਚੈਨਲ ਭਰਤੀ ਦੱਸਦੀ ਹੈ, ਉਹ ਭਰਤੀ ਦੇ ਥਰੂ ਮੁਲਾਜ਼ਮ ਭਰਤੀ ਹੋਇਆ।
ਹੂੰ
2015 ਦੀ ਜੁਆਇਨਿੰਗ ਹੈ ਸਾਡੀ।
ਹੂੰ
ਸੋ ਸਾਨੂੰ 9.5 ਸਾਲ ਲਗਭਗ ਹੋ ਚੁੱਕੀ ਆ।
ਹੂੰ
ਦੂਸਰੀ ਗੱਲ ਜਿਹੜੀ ਸਰਕਾਰ ਕਹਿੰਦੀ ਹੈ ਕਿ ਐਲੀਜੀਬਲ ਹੀ ਨਹੀਂ ਜਾਂ ਕਾਬਲ ਨਹੀਂ ਗੇ, ਮੈਂ ਤਾਂ ਇੱਕ ਸਵਾਲ ਪੁੱਛਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਜਾਂ ਟਰਾਂਸਪੋਰਟ ਮੰਤਰੀ ਸਾਹਿਬ ਨੂੰ ਵੀ ਜਿਹੜੇ ਸਾਡੇ ਮੁਲਾਜ਼ਮ ਇਸ ਕਾਬਲ ਨਹੀਂ ਤਾਂ ਇੱਕ ਡਰਾਈਵਰ ਨੂੰ 100, ਕਿਉਂਕਿ 100 ਸਵਾਰੀ ਇੱਕ ਬੱਸ ਸਫ਼ਰ ਕਰਦੀ ਹੈ, ਜੇ ਤੁਸੀਂ ਕਹਿੰਦੇ ਹੋ ਵੀ ਡਰਾਈਵਰ ਇਸ ਕਾਬਲ ਹੀ ਨਹੀਂਗਾ ਗੱਡੀ ਚਲਾਉਣ ਦੇ, ਫਿਰ 100 ਸਵਾਰੀ ਬੱਸ ਦੇ ਵਿੱਚ ਬਿਠਾ ਕੇ ਤੇ ਇੱਕ ਅਨਟ੍ਰੇਨਡ ਬੰਦੇ ਨੂੰ ਤੁਸੀਂ ਸਟੀਅਰਿੰਗ ਤੇ ਬਿਠਾ ਕਿਉਂ ਦਿੱਤਾ?
ਹੂੰ ਜੀ। ਹੂੰ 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 ਹੂੰ
ਜੇ ਬਿਠਾਇਆ ਹੈ ਤਾਂ ਜਿਹੜੇ ਤੁਹਾਡੇ ਅਧਿਕਾਰੀਆਂ ਨੇ ਉਹਨੂੰ ਸਟੀਅਰਿੰਗ ਤੇ ਬਿਠਾ ਕੇ ਬੱਸ ਚਲਾਉਣ ਦੀ ਇਜਾਜ਼ਤ ਦਿੱਤੀ, ਫਿਰ ਉਹਨਾਂ ਖਿਲਾਫ ਧਾਰਾ 307 ਦਾ ਪਰਚਾ ਦਰਜ ਕਰੋ ਵੀ ਉਹਨਾਂ ਨੇ ਉਹ ਮੁਲਾਜ਼ਮ ਉਹਨੂੰ ਬੱਸ ਫੜਾਈ ਕਿਉਂ ਜਿਹਨੇ 100 ਸਵਾਰੀ ਦੀ ਜਾਨ ਖਤਰੇ 'ਚ ਪਾਈ ਹੈ, ਉਸ ਅਧਿਕਾਰੀ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ।
ਹੂੰ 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 ਹੂੰ
ਸੋ ਇੱਥੋਂ ਸਪਸ਼ਟ ਹੁੰਦਾ ਹੈ ਕਿ ਜਿਹੜੇ ਮੁਲਾਜ਼ਮ ਨੇ ਉਹ ਲਗਾਤਾਰ ਪਿਛਲੇ 15-15 ਸਾਲਾਂ ਤੋਂ ਇਹ ਸਰਕਾਰੀ ਬੱਸਾਂ ਚਲਾ ਰਹੇ ਨੇ, ਉਹ ਇਸ ਕਾਬਲ ਨੇ ਕਿ ਡਿਊਟੀ ਕਰ ਰਹੇ ਨੇ ਤੇ ਇਹੀ ਡਿਊਟੀ ਕੱਚੇ ਮੁਲਾਜ਼ਮ ਕਰ ਰਹੇ, ਉਹੀ ਡਿਊਟੀ ਪੱਕੇ ਮੁਲਾਜ਼ਮਾਂ ਨੇ ਕਰਨੀ ਹੈ।
ਹੂੰ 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 ਹੂੰ
ਸੋ ਇਹਦੇ 'ਚ ਕੋਈ ਦੋ ਰਾਏ ਨਹੀਂ। ਦੂਸਰੀ ਗੱਲ ਜਿਹੜੀ ਉਹ ਆਊਟਸੋਰਸਿੰਗ ਦੀ ਕਰਦੇ ਆ ਵੱਡੀ ਗਿਣਤੀ, ਕਿਉਂਕਿ ਸਾਡੇ ਕੋਲ 2000 ਮੁਲਾਜ਼ਮ ਕੰਟਰੈਕਟ ਦਾ, 6000 ਮੁਲਾਜ਼ਮ ਆਊਟਸੋਰਸਿੰਗ ਦਾ।
ਜੀ ਜੀ।
ਉਹ ਇਹ ਗੱਲ ਕਰਦੇ ਕਿ ਉਹ ਠੇਕੇਦਾਰ ਬਾਹਰ ਕਿਉਂ ਕੱਢੀਏ। ਹੁਣ ਉਹਦੀਆਂ ਕੁੰਡੀਆਂ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਕਾਰਨ ਇਹ ਹੈ ਕਿ 5 ਕਰੋੜ ਤੋਂ ਪਲੱਸ ਰੁਪਇਆ ਸਾਡਾ ਦਤਾਰ ਸਿਕਿਉਰਿਟੀ ਸਰਵਿਸ ਵਾਲਾ ਠੇਕੇਦਾਰ EPF ਤੇ ESI ਦਾ ਪਿਛਲੇ 4 ਮਹੀਨਿਆਂ ਦਾ ਖਾ ਚੁੱਕਾ ਹੈ, ਉਹਨੇ ਜਮ੍ਹਾਂ ਨਹੀਂ ਕਰਾਇਆ, ਉਹ ਹੜੱਪ ਕਰ ਗਿਆ।
ਹੂੰ ਹਾਂ। ਹੂੰ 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 ਹੂੰ
7 ਕਰੋੜ ਤੋਂ ਪਲੱਸ ਰੁਪਇਆ ਜਿਹੜਾ ਸਾਡਾ ਉਹ ਸਿਕਿਉਰਿਟੀਆਂ ਦੇ ਨਾਂ ਤੇ ਸਾਡੇ ਖਾਤਿਆਂ 'ਚੋਂ ਤਨਖਾਹ ਦੇ ਬਿੱਲਾਂ 'ਚੋਂ ਕੱਟ ਲਿਆ ਗਿਆ।
ਹੂੰ ਹੂੰ
ਕਹਿਣ ਤੋਂ ਭਾਵ ਕਿ 12-13 ਕਰੋੜ ਰੁਪਈਆ ਜਿਹੜਾ ਉਹ ਠੇਕੇਦਾਰ ਖਾ ਚੁੱਕਾ ਹੈ।
ਹੂੰ
ਸੋ ਇੱਥੋਂ ਸਪਸ਼ਟ ਹੁੰਦਾ ਹੈ ਕਿ 12-13 ਕਰੋੜ ਰੁਪਈਆ ਉਹ ਹੜੱਪ ਕਰ ਗਿਆ, ਉਹਨੂੰ ਹਰੀ ਝੰਡੀ ਦੇ ਦਿੱਤੀ, ਉਹਨੂੰ ਕਹਿਤਾ ਤੂੰ ਮਹਿਕਮਾ ਛੱਡ ਦੇ, ਉਹਨੂੰ ਭਜਾਤਾ ਹੈ।
ਹੂੰ ਹੂੰ ਹੂੰ
ਹੁਣ ਨਵਾਂ ਠੇਕੇਦਾਰ ਸਾਈ ਰਾਮ ਸਿਕਿਉਰਿਟੀ ਸਰਵਿਸ ਜਿਹੜਾ ਵਾ ਉਹ ਹਰਿਆਣੇ ਤੋਂ ਲਿਆਂਦਾ।
ਹੂੰ ਹੂੰ
ਹੁਣ ਉਹ ਠੇਕੇਦਾਰਾਂ ਨੂੰ ਬਾਹਰ ਕੱਢਣ ਦਾ ਅਸੀਂ ਮੰਗ ਰੱਖਦੇ ਕਿ ਬਾਹਰ ਕੱਢਿਆ ਜਾਵੇ, ਕਿਉਂਕਿ ਹਰਿਆਣੇ ਦੇ ਵਿੱਚ ਜਿਹੜਾ ਵਾ ਉਹ ਕੌਸ਼ਲ ਵਿਭਾਗ ਬਣਾ ਕੇ ਸਾਰੇ ਠੇਕੇਦਾਰ ਬਾਹਰ ਕੱਢ ਕੇ ਮੁਲਾਜ਼ਮ ਕੰਟਰੈਕਟ ਤੇ ਕਰ ਲਏ।
ਜੀ ਹੂੰ
ਇੱਥੋਂ ਦੀ ਸਰਕਾਰ ਜਿਹੜੀ ਕਹਿੰਦੀ ਤੁਸੀਂ ਐਲੀਜੀਬਲ ਨਹੀਂ, ਆਊਟਸੋਰਸਿੰਗ ਨੂੰ ਅਸੀਂ ਕੁਝ ਕਰ ਨਹੀਂ ਸਕਦੇ।
ਹੂੰ
ਸੋ ਨਗਰ ਨਿਗਮ ਦੇ ਵਿੱਚ ਆਊਟਸੋਰਸਿੰਗ ਵਾਲੇ ਮੁਲਾਜ਼ਮਾਂ ਨੂੰ ਪੰਜਾਬ ਸਰਕਾਰ ਨੇ ਆਪਦੇ ਹੱਥੀਂ ਕੰਟਰੈਕਟ ਦੇ ਆਧਾਰ ਤੇ ਕੀਤਾ ਤੇ ਨਿਯੁਕਤੀ ਪੱਤਰ ਵੰਡੇ ਆ।
ਹੂੰ
ਸਾਡੇ ਟਰਾਂਸਪੋਰਟ ਮੰਤਰੀ ਨੇ ਪੱਟੀ 'ਚ ਵੀ ਨਿਯੁਕਤੀ ਪੱਤਰ ਦਿੱਤੇ ਵੀ ਤੁਹਾਨੂੰ ਕੰਟਰੈਕਟ ਤੇ ਜੁਆਇਨ ਕਰਾਉਣੇ ਅਸੀਂ।
ਹੂੰ ਹੂੰ
ਸੋ ਇਸ ਤੋਂ ਵੱਡਾ ਤਾਂ ਕੋਈ ਹੋਰ ਜਵਾਬ ਹੈ ਨਹੀਂ ਵੀ ਜਿੱਥੇ ਨਿਯੁਕਤੀ ਪੱਤਰ ਆਪਦੇ ਹੱਥੀਂ ਮੰਤਰੀ ਵੰਡ ਰਿਹਾ ਹੋਵੇ, ਆਊਟਸੋਰਸਿੰਗ ਮੁਲਾਜ਼ਮ ਨੂੰ ਕੰਟਰੈਕਟ ਤੇ ਕਰ ਰਿਹਾ ਹੋਵੇ।
ਹੂੰ ਇੱਕ ਗੱਲ ਦੱਸਿਓ, ਮੈਂ ਜੇ ਗਲਤ ਨਹੀਂ ਹੈ, ਰੇਸ਼ਮ ਸਿੰਘ ਜੀ, ਇੱਕ ਕਮੇਟੀ ਦਾ ਵੀ ਗਠਨ ਕੀਤਾ ਗਿਆ ਸੀ ਜਿਸ ਦੇ ਵਿੱਚ ਤੁਹਾਡੇ ਵੀ ਕੁਝ ਮੈਂਬਰ ਪਾਏ ਗਏ ਸੀਗੇ, ਕਿਹਾ ਗਿਆ ਸੀਗਾ ਕਿ ਮਿਲ ਬੈਠ ਕੇ ਕੋਈ ਗੱਲਬਾਤ ਹੋਏਗੀ, ਸਿਰੇ ਚੜੇਗੀ।
ਹਾਂਜੀ ਸਰ,
ਉਸ ਕਮੇਟੀ ਦਾ ਕੀ ਬਣਿਆ?
ਬਿਲਕੁਲ ਜੀ। ਮਾਣਯੋਗ ਮੁੱਖ ਮੰਤਰੀ ਜੀ ਵੱਲੋਂ 1 ਜੁਲਾਈ 2024 ਨੂੰ ਮੀਟਿੰਗ ਕਰਕੇ ਤੈਅ ਕੀਤਾ ਗਿਆ ਸੀ ਕਿ 7 ਮੰਗਾਂ, ਜਦੋਂ ਅਸੀਂ ਇਹ ਸਾਰੇ ਤੱਥ ਰੱਖੇ ਕਿ ਸਾਡੇ ਮੁਲਾਜ਼ਮ ਕੰਟਰੈਕਟ ਵਾਲੇ ਰੈਗੂਲਰ ਹੋ ਸਕਦੇ, ਆਊਟਸੋਰਸਿੰਗ ਵਾਲੇ ਕੰਟਰੈਕਟ ਤੇ ਹੋ ਸਕਦੇ ਆ, ਜਿਨ੍ਹਾਂ ਦੀ ਤਨਖਾਹ ਘੱਟ ਹੈ ਤਨਖਾਹ ਬਰਾਬਰ ਕੀਤੀ ਜਾ ਸਕਦੀ ਹੈ, ਕਿਲੋਮੀਟਰ ਸਕੀਮ ਬੱਸਾਂ ਤਹਿਤ ਸਰਕਾਰ ਜਿਹੜੀ ਉਹ ਵਿਭਾਗਾਂ ਦੀ ਲੁੱਟ ਕਰ ਰਹੀ ਉਹ ਬੰਦ ਹੋ ਸਕਦੀ ਆ।
ਹੂੰ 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 ਹੂੰ
ਸੋ ਇਸ ਚੀਜ਼ ਨੂੰ ਮੁੱਖ ਰੱਖਦੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਕਮੇਟੀ ਗਠਿਤ ਕੀਤੀ ਜਿਹਨੂੰ 1 ਮਹੀਨੇ ਦਾ ਸਮਾਂ ਦਿੱਤਾ ਗਿਆ ਵੀ 1 ਮਹੀਨੇ 'ਚ ਕਮੇਟੀ ਜਿਹੜਾ ਉਹਦਾ ਡਿਸੀਜਨ ਲਏਗੀ।
ਜੀ।
ਸੋ ਪਰੰਤੂ ਉਹ ਕਮੇਟੀ ਦੇ ਵਿੱਚ ਜਿਹੜੇ ਅਸੀਂ ਫੈਸਲੇ ਕੀਤੇ ਜਾਂ ਜਿਹੜੀ ਅਸੀਂ ਸੁਝਾਅ ਰੱਖੇ, ਉਹ ਜਦੋਂ ਅਧਿਕਾਰੀ ਚੇਂਜ ਹੋ ਗਏ, ਅਧਿਕਾਰੀ ਬਦਲੇ ਗਏ, ਉਹ ਸਾਰੀ ਦੀ ਸਾਰੀ ਜਿਹੜੀ ਰਿਪੋਰਟ ਤਿਆਰ ਕੀਤੀ ਉਹਨੂੰ ਰੱਦੀ 'ਚ ਸੁੱਟ ਦਿੱਤਾ ਗਿਆ ਤੇ ਨਵੇਂ ਅਧਿਕਾਰੀ ਆਏ, ਉਹਨਾਂ ਨੇ ਨਵੇਂ ਸਿਰੇ ਤੋਂ ਕੰਮ ਸ਼ੁਰੂ ਕਰ ਲਿਆ।
ਹੂੰ ਹੂੰ ਹੂੰ
ਹੁਣ ਹਾਲਾਤ ਇਹੋ ਜਿਹੇ ਆ ਕਿ ਜਿਹੜੀ ਉਹ ਰਿਪੋਰਟ ਤਿਆਰ ਕੀਤੀ ਸੀ ਉਹ ਮੁਲਾਜ਼ਮਾਂ ਦੇ ਹਿੱਤ 'ਚ ਵੀ ਸੀ ਤੇ ਪੰਜਾਬ ਸਰਕਾਰ ਦੇ ਹਿੱਤ 'ਚ ਵੀ ਸੀ, ਵਿਭਾਗ ਦਾ ਵੀ ਬੈਨੀਫਿਟ ਸੀ।
ਜੀ।
ਪਰੰਤੂ ਅੱਜ ਦੇ ਹਾਲਾਤ ਇਹੋ ਜਿਹੇ ਕਿ ਜਿਹੜੇ ਨਵੇਂ ਟਰਾਂਸਪੋਰਟ ਸੈਕਟਰੀ ਆਏ ਆ ਉਹ ਕਿਸੇ ਵੀ ਲੈਵਲ ਤੇ ਨਾ ਸਰਕਾਰ ਦੇ ਆਰਡਰ, ਨਾ ਉਹ ਕਿਸੇ ਜਥੇਬੰਦੀ ਦੇ ਦਿੱਤੇ ਹੋਏ ਦਸਤਾਵੇਜ਼ਾਂ ਨੂੰ ਮੰਨਦੇ ਆ, ਉਹ ਕਿਸੇ ਚੀਜ਼ ਨੂੰ ਮੰਨ ਕੇ ਰਾਜ਼ੀ ਨਹੀਂ, ਉਹ ਸਪਸ਼ਟ ਜਵਾਬ ਦਿੰਦੇ ਆ।
ਹੂੰ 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 ਹੂੰ
ਤੇ ਸਾਡੇ ਟਰਾਂਸਪੋਰਟ ਮੰਤਰੀ ਅਸੀਂ ਕਹਿ ਸਕਦੇ ਵੀ ਉਹ ਸਪਸ਼ਟ ਜੋ ਕੁਝ ਅਫਸਰ ਕਹਿ ਰਹੇ ਉਹੀ ਬੋਲ ਰਹੇ ਆ।
ਹੂੰ ਹੂੰ
ਪਹਿਲੋਂ ਬਿਆਨ ਹੋਰ ਹੁੰਦੇ, ਜਦੋਂ ਅਫਸਰ ਨਾਲ ਦੀ ਨਾਲ ਜਵਾਬ ਦੇ ਦਿੰਦੇ ਵੀ ਇਹ ਚੀਜ਼ ਨਹੀਂ ਹੋ ਸਕਦੀ, ਉਦੋਂ ਨਾਲ ਦੀ ਨਾਲ ਕਹਿ ਸਕਦੀ ਵੀ ਇਹ ਤਾਂ ਹੋ ਹੀ ਨਹੀਂ ਸਕਦਾ, ਤੁਹਾਡੀ ਤਾਂ ਮੰਗ ਹੀ ਨਹੀਂ ਜਾਇਜ਼ ਆ।
ਹੂੰ ਹੂੰ
ਸੋ ਅਸੀਂ ਸਪਸ਼ਟ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਜਿਹੜਾ ਤਜਰਬੇ ਦੀ ਘਾਟ ਆ।
ਟਰਾਂਸਪੋਰਟ ਮੰਤਰੀ ਸਾਹਿਬ ਨੇ ਇਹ ਕਿਹਾ ਹੈ, ਟਰਾਂਸਪੋਰਟ ਮੰਤਰੀ ਸਾਹਿਬ ਨੇ ਇਹ ਕਿਹਾ ਕਿ 10 ਦਿਨ ਭਾਵੇਂ ਬੈਠੇ ਰਹੋ ਧਰਨੇ ਤੇ, ਜੋ ਕੰਮ ਨਹੀਂ ਹੋ ਸਕਦਾ ਉਹ ਨਹੀਂ ਹੋ ਸਕਦਾ, ਨਹੀਂ ਕਰਾਂਗੇ।
ਸੋ ਜੇਕਰ ਸਾਡੇ ਮੰਤਰੀ ਇਸ ਚੀਜ਼ ਨਾਲ ਸੰਜੀਦਾ ਹੋਣ।
ਹੁਣ ਤੁਹਾਡਾ ਧਰਨੇ ਦੇਣ ਦਾ ਮਤਲਬ ਕੀ ਰਹਿ ਜਾਂਦਾ ਫਿਰ?
ਨਹੀਂ, ਬਿਲਕੁਲ ਨਹੀਂ ਜੀ। ਇਸ ਤਰੀਕੇ ਨਾਲ ਟਰਾਂਸਪੋਰਟ ਮੰਤਰੀ ਨੇ ਸਾਨੂੰ ਕਿਹਾ ਵੀ ਮੈਂ ਹੜਤਾਲ ਕਰਕੇ ਮੀਟਿੰਗ ਨਹੀਂ ਕਰਦਾ, ਮੈਂ ਵੈਸੇ ਮੀਟਿੰਗਾਂ ਕਰ ਲੈਣਾ। ਸੋ ਮੈਂ ਜੇ ਤੁਸੀਂ ਹੜਤਾਲ ਕਰੋਗੇ 10 ਦਿਨ ਬਹਿ ਕੇ ਆਪਣੇ ਆਪ ਉੱਠ ਜਾਓਗੇ, ਮੈਂ ਤੁਹਾਡੇ ਨਾਲ ਮੀਟਿੰਗ ਨਹੀਂ ਕਰਾਂਗਾ।
ਹਾਂ ਹਾਂ
ਸੋ ਉਹਨੇ ਉਹਦਾ ਨਮੂਨਾ ਦਿਖਾਇਆ ਵੀ ਸਾਨੂੰ 2 ਤਰੀਕ ਨੂੰ, 2 ਜਨਵਰੀ ਨੂੰ ਪੰਜਾਬ ਭਵਨ ਬੁਲਾ ਕੇ ਮੰਗ ਪੱਤਰ 3 ਜਥੇਬੰਦੀਆਂ ਦੇ ਸੀ, 2 ਜਥੇਬੰਦੀਆਂ ਦੇ ਮੰਗ ਪੱਤਰਾਂ ਦੇ ਉੱਪਰ ਗੱਲਬਾਤ ਕਰਨ ਤੋਂ ਬਾਅਦ ਸਾਡੇ ਮੰਗ ਪੱਤਰ ਨੂੰ ਨਹੀਂ ਵਿਚਾਰਿਆ ਗਿਆ ਤੇ ਉੱਥੇ ਮੀਟਿੰਗ ਸਮਾਪਤ ਕਰ ਦਿੱਤੀ ਗਈ।
ਹਾਂ ਹੂੰ ਹੂੰ ਹੂੰ
ਸੋ ਜਿਸ ਦੇ ਰੋਸ ਵਜੋਂ ਹੀ ਸਾਡੇ ਮੁਲਾਜ਼ਮਾਂ ਨੇ ਨੋਟਿਸ ਅਸੀਂ 1 ਮਹੀਨਾ ਪਹਿਲਾਂ ਭੇਜਿਆ।
ਹੂੰ ਜੀ।
ਪੰਜਾਬ ਦੇ ਸਮੂਹ ਐਮਐਲਏ 92 ਐਮਐਲਏ ਨੂੰ ਅਸੀਂ ਮੰਗ ਪੱਤਰ ਆਪਣੇ ਹੱਥੀਂ ਜਾ ਕੇ ਦੇ ਕੇ ਆਏ ਹਾਂ। ਹਰ ਇੱਕ ਸ਼ਹਿਰ ਦੇ ਵਿੱਚ, ਹਰ ਇੱਕ ਹਲਕੇ ਦੇ ਵਿੱਚ।
ਹੂੰ
ਪਰੰਤੂ ਐਮਐਲਏ ਕੋਲੋਂ ਮੰਗ ਪੱਤਰ ਜਾਣ ਦੇ ਬਾਵਜੂਦ ਉਹ ਮੰਗ ਪੱਤਰ ਮੁੱਖ ਮੰਤਰੀ ਸਾਹਿਬ ਕੋਲ ਪਹੁੰਚਿਆ, ਫਿਰ ਵੀ ਸੁਣਵਾਈ ਨਾ ਕਰਨਾ, ਉਹ ਕਿਤੇ ਨਾ ਕਿਤੇ ਕਹਿ ਸਕਦੇ ਵੀ ਅੜੀਅਲ ਰਵੱਈਆ ਜਿਹੜਾ ਟਰਾਂਸਪੋਰਟ ਮਿਨਿਸਟਰ ਦਾ ਉਹ ਕਲੀਅਰ ਆ, ਕਿਉਂਕਿ ਨਾ ਤਾਂ ਉਹ ਟਰਾਂਸਪੋਰਟ ਮਾਫੀਆ ਬੰਦ ਕਰ ਰਹੇ ਜਿਹੜਾ ਪੂਰੇ ਪੰਜਾਬ 'ਚ ਚੱਲ ਰਿਹਾ, ਨਾ ਉਹ ਕਿਸੇ ਤਰੀਕੇ ਨਾਲ ਮੁਲਾਜ਼ਮਾਂ ਦੀਆਂ ਮੰਗਾਂ ਦਾ ਹੱਲ ਕੱਢ ਰਹੇ ਆ, ਤੇ ਨਾ ਹੀ ਉਹ ਜਿਹੜੀ ਕਾਰਵਾਈਆਂ ਕਰਨੀਆਂ ਚਾਹੀਦੀਆਂ ਅਧਿਕਾਰੀ ਜਿੱਥੇ ਗਲਤ ਕਰ ਰਹੇ ਉਹਨਾਂ ਨੂੰ ਕਹਿ ਪਾ ਰਹੇ ਆ ਕਿ ਤੁਸੀਂ ਭਾਈ ਆਹ ਕੰਮ ਸਹੀ ਤਰੀਕੇ ਨਾਲ ਕਰੋ।
ਹੂੰ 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 ਜੀ ਹੂੰ
ਅਸੀਂ ਕਹਿ ਸਕਦੇ ਵੀ ਕਿਤੇ ਨਾ ਕਿਤੇ ਤਜਰਬੇ ਦੀ ਘਾਟ ਹੈ, ਜਾਂ ਕਹਿ ਸਕਦੇ ਵੀ ਉਹ ਸਾਡਾ ਮਸਲਾ ਹੱਲ ਕਰਨਾ ਨਹੀਂ ਚਾਹੁੰਦੇ, ਵਿਭਾਗ ਨੂੰ ਚਲਾਉਣਾ ਨਹੀਂ ਚਾਹੁੰਦੇ, ਇਹ ਮਸਲਾ ਹੈ।
ਰੇਸ਼ਮ ਸਿੰਘ ਜੀ, ਪਿੱਛੇ ਜੇ ਮੈਂ ਗਲਤ ਨਹੀਂ ਹਾਂ ਤਾਂ ਇੱਕ ਹੋਰ ਵੀ ਤੁਸੀਂ ਸ਼ੁਰੂਆਤ ਕੀਤੀ ਸੀ ਕਿ ਬੱਸ ਦੇ ਵਿੱਚ 58 ਤੋਂ 60 ਸਵਾਰੀਆਂ ਹੀ ਬੈਠਣਗੀਆਂ, ਇਸ ਤੋਂ ਬਾਅਦ ਅਸੀਂ ਸਵਾਰੀਆਂ ਬਿਠਾਣੀਆਂ ਵੀ ਨਹੀਂ। ਉਹ ਤੋਂ ਬਾਅਦ ਵੀ ਬੜਾ ਰੌਲਾ ਰੱਪਾ ਪਿਆ, ਮੰਤਰੀਆਂ ਨੇ ਪਹੁੰਚ ਕੀਤੀ। ਇਦਾਂ ਦੀਆਂ ਕਾਰਵਾਈਆਂ ਕਰਨ ਤੋਂ ਬਾਅਦ ਤੁਹਾਨੂੰ ਲੱਗਦਾ ਕਿ ਸਰਕਾਰ ਦੇ ਕੰਨਾਂ ਤੇ ਜੂੰ ਸਰਕੇਗੀ? ਮਤਲਬ ਤੁਸੀਂ ਹੜਤਾਲ ਤੇ ਬੈਠ ਗਏ 3 ਦਿਨ ਦੀ, ਹੁਣ ਖੱਜਲ ਖਵਾਰ ਹੋ ਰਹੀ ਹੈ ਜਨਤਾ, ਆਮ ਪਬਲਿਕ। ਸਰਕਾਰ ਦਾ ਕੋਈ ਨੁਮਾਇੰਦਾ, ਸਰਕਾਰ ਦਾ ਕੋਈ ਮੰਤਰੀ ਸੰਤਰੀ ਥੋੜੀ ਬੱਸਾਂ ਦੇ ਵਿੱਚ ਸਫ਼ਰ ਕਰਦਾ, ਉਹ ਤਾਂ ਛੂ ਛੂ ਕਰਦੇ ਗੱਡੀਆਂ 'ਚ ਨਿਕਲ ਜਾਣਗੇ।
ਦੇਖੋ ਜੀ, ਸਾਡਾ ਮਸਲਾ ਕਲੀਅਰ ਹੈ ਕਿ ਅਸੀਂ 52 ਸਵਾਰੀਆਂ ਦਾ ਇਹ ਐਲਾਨ ਕੀਤਾ ਸੀ ਵੀ ਅਸੀਂ 52 ਬਿਠਾਵਾਂਗੇ, ਕਿਉਂਕਿ ਟਰਾਂਸਪੋਰਟ ਮਿਨਿਸਟਰ ਦਾ ਕਹਿਣਾ ਸੀ ਕਿ ਓਵਰਲੋਡਿੰਗ ਜਿਹੜੀ ਉਹ ਗਲਤ ਆ।
ਹੂੰ ਹੂੰ ਹੂੰ
ਸੋ ਸਰਕਾਰੀ ਬੱਸਾਂ 'ਚ ਓਵਰਲੋਡਿੰਗ ਅਸੀਂ 100 ਜਾਂ 125 ਸਵਾਰੀ ਬਿਠਾ ਰਹੇ ਹਾਂ, ਜਿਹੜੀਆਂ ਬੱਸਾਂ ਨੇ ਪ੍ਰਾਈਵੇਟ ਆਪਰੇਟਰਾਂ ਦੀਆਂ ਉਹ ਵੀ ਓਵਰਲੋਡਿੰਗ ਕਰ ਰਹੀਆਂ। ਸੋ ਅਸੀਂ ਕਿਤੇ ਨਾ ਕਿਤੇ ਸਰਕਾਰ ਕੋਲੇ ਬੱਸਾਂ ਦੀ ਘਾਟ ਹੋਣ ਕਾਰਨ ਇਹ ਚੀਜ਼ ਲੋਕਾਂ ਤੱਕ ਲਿਜਾਣੀ ਚਾਹੁੰਦੇ ਸੀ ਵੀ ਸਰਕਾਰੀ ਬੱਸਾਂ 10,000 ਕੀਤੀਆਂ ਜਾਣ, ਜਿਹੜੀ ਮੰਗ ਅਸੀਂ ਨਿਰੰਤਰ ਲਗਾਤਾਰ ਕਰ ਰਹੇ ਹਾਂ, ਮਾਣਯੋਗ ਮੁੱਖ ਮੰਤਰੀ ਸਾਹਿਬ ਕੋਲ ਵੀ ਕੀਤੀ ਆ ਵੀ ਸਰਕਾਰੀ ਬੱਸਾਂ 10,000 ਕਰਨ।
ਹੂੰ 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 ਹੂੰ
ਅਸੀਂ 52 ਸਵਾਰੀਆਂ ਦਾ ਐਲਾਨ ਕੀਤਾ, ਉਸ ਤੋਂ ਬਾਅਦ ਆਮ ਲੋਕ ਖੱਜਲ ਹੋਣੇ ਸ਼ੁਰੂ ਹੋਏ।
ਹੂੰ
ਅਸੀਂ ਤੁਹਾਡੇ ਮਾਧਿਅਮ ਰਾਹੀਂ, ਮੀਡੀਆ ਰਾਹੀਂ ਵੀ ਅਸੀਂ ਵੇਖਿਆ ਵੀ ਲੋਕ ਜਿਹੜੇ ਨੇ ਉਹ ਖੱਜਲ ਹੱਦੋਂ ਵੱਧ ਹੋਣੇ ਸ਼ੁਰੂ ਹੋ ਗਏ।
ਹੂੰ
ਸੋ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ, ਸਰਕਾਰ ਨੇ ਬੱਸਾਂ ਪਾਉਣ ਦਾ ਕੋਈ ਫੈਸਲਾ ਨਹੀਂ ਕੀਤਾ।
ਜੀ।
ਸੋ ਮਜਬੂਰੀ 'ਚ ਸਾਨੂੰ ਫਿਰ ਫੈਸਲਾ ਲੈਣਾ ਪਿਆ ਵੀ ਕੋਈ ਚੱਕਰ ਨਹੀਂ, ਜੇ ਤੁਸੀਂ ਬੱਸਾਂ ਸਵਾਰੀਆਂ ਖੱਜਲ ਹੁੰਦੀਆਂ ਲੋਕਾਂ ਪਿੱਛੇ ਅਸੀਂ ਫੈਸਲਾ ਵਾਪਸ ਲਿਆ।
ਹੂੰ ਹੂੰ
ਪਰੰਤੂ ਕਿਤੇ ਨਾ ਕਿਤੇ ਕਹਿ ਸਕਦੇ ਜਿਹੜੀ ਗੱਲ ਮੈਂ ਪਹਿਲਾਂ ਕਹਿ ਚੁੱਕਾ ਵੀ ਸਾਡੇ ਟਰਾਂਸਪੋਰਟ ਮਿਨਿਸਟਰ ਜਾਂ ਸਰਕਾਰ ਜਿਹੜੀ ਹੈ ਉਹਨਾਂ ਨੂੰ ਲੋਕਾਂ ਦੀ ਖੱਜਲ ਖੁਆਰੀ ਦਾ ਕੋਈ ਫਿਕਰ ਨਹੀਂ।
ਹੂੰ ਹੂੰ ਹੂੰ
ਸੋ ਸਾਨੂੰ ਇਹ ਗੱਲ ਕਹਿ ਦੇਣਾ ਵੀ ਤੁਸੀਂ 10 ਦਿਨ ਹੜਤਾਲ ਕਰ ਲਓ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਟਰਾਂਸਪੋਰਟ ਮਿਨਿਸਟਰ ਨੂੰ ਕੋਈ ਫਰਕ ਨਹੀਂ ਪੈਂਦਾ।
ਹੂੰ ਹੂੰ ਹੂੰ
ਅਸੀਂ ਹੜਤਾਲ ਕਰਕੇ ਬੈਠੇ ਹਾਂ, ਫਰਕ ਸਾਨੂੰ ਪੈਂਦਾ ਜਿਨ੍ਹਾਂ ਨੇ ਰੋਜ਼ਾਨਾ ਡਿਊਟੀਆਂ ਤੇ ਜਾਣਾ, ਆਪਣਾ ਉਹੀ ਸਾਡੀ ਰੋਜ਼ੀ ਰੋਟੀ, ਉਹਨੂੰ ਅਸੀਂ ਕਮਾਉਣਾ ਤੇ ਉਹਨੂੰ ਖਾਣਾ।
ਹੂੰ ਜੀ,
ਜਾਂ ਫਰਕ ਪੈਂਦਾ ਆਮ ਲੋਕਾਂ ਨੂੰ ਜਿਨ੍ਹਾਂ ਨੇ ਅੱਜ ਖੱਜਲ ਹੋ ਰਹੇ ਆ ਜੋ, ਕਿਉਂਕਿ ਅੱਜ ਮੁੱਖ ਇੱਕ ਕਹਿ ਸਕਦੇ ਕਿ ਬਹੁਤ ਵੱਡਾ ਦਿਨ ਸੀ, ਪ੍ਰਕਾਸ਼ ਪੁਰਬ ਸੀ ਗੁਰੂ ਸਾਹਿਬ ਦਾ।
ਲੋਕਾਂ ਨੂੰ। ਹੂੰ ਹੂੰ ਹੂੰ
ਸੋ ਅਸੀਂ ਜਦੋਂ ਪ੍ਰੋਗਰਾਮ ਰੱਖਿਆ ਉਦੋਂ ਸਾਨੂੰ ਇਹ ਡੇਟ, ਕਿਉਂਕਿ 5 ਤਰੀਕ ਆਉਂਦੀ ਹੈ ਲਗਭਗ 5 ਜਨਵਰੀ, ਅਸੀਂ ਉਹ ਸੋਚ ਕੇ ਰੱਖਿਆ ਸੀ, ਪਰੰਤੂ ਇਸ ਸਾਲ ਜਿਹੜੀ ਉਹ 6 ਆ ਗਈ, ਜਿਸ ਕਾਰਨ ਕਰਕੇ ਦਿੱਕਤ ਆਈ ਆ।
ਜੀ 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 ਹੂੰ
ਸੋ ਜੇ ਕਿਤੇ ਨਾ ਕਿਤੇ ਮੰਤਰੀ ਦਾ ਰਵੱਈਆ ਨਰਮ ਹੁੰਦਾ ਹੈ, ਹੜਤਾਲ ਟਲ ਵੀ ਸਕਦੀ ਸੀ, ਇਹਦਾ ਹੱਲ ਵੀ ਹੋਰ ਹੋ ਸਕਦਾ ਸੀ।
ਹੂੰ
ਪਰੰਤੂ ਕਹਿ ਸਕਦੇ ਵੀ ਇਹ ਹੜਤਾਲ ਮਜਬੂਰੀ ਦੇ ਵਿੱਚ ਮੰਤਰੀ ਦੇ ਬਿਆਨਾਂ ਕਰਕੇ ਜਾਂ ਮੰਤਰੀ ਨੇ ਧੱਕੇ ਨਾਲ ਕਰਵਾਈ ਆ।
ਚਲੋ ਠੀਕ ਹੈ, ਠੀਕ ਹੈ, ਠੀਕ ਹੈ ਗਿੱਲ ਸਾਹਿਬ, ਬਹੁਤ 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 ਧੰਨਵਾਦ ਤੁਹਾਡਾ, ਕਿਉਂਕਿ ਇਹ ਮੁੱਦਾ ਜਨਤਾ ਦੇ ਸਾਹਮਣੇ ਰੱਖਣਾ ਬੜਾ ਜ਼ਰੂਰੀ ਸੀ, ਕਿਉਂਕਿ ਖੱਜਲ ਖੁਆਰ ਜਨਤਾ ਹੋ ਰਹੀ ਹੈ ਔਰ ਆਉਣ ਵਾਲੇ 2 ਦਿਨਾਂ ਦੇ ਵਿੱਚ ਹੋਰ ਖੱਜਲ ਖੁਆਰੀ ਵਧੇਗੀ।
ਸੋ ਇਹ ਮਜਬੂਰੀ 'ਚ ਹੜਤਾਲ ਕਰਨੀ ਪਈ। ਸੋ ਅਸੀਂ ਜਨਤਾ ਤੋਂ ਵੀ ਮਾਫੀ ਚਾਹੁੰਦੇ ਹਾਂ ਵੀ ਇਹ ਬਹੁਤ ਵੱਡਾ ਜਿਹੜਾ ਵਾ ਫੈਸਲਾ ਹੈ।
2 ਦਿਨ ਹੋਰ ਹੜਤਾਲ ਚੱਲਣੀ ਹੈ। ਅਜਿਹੇ ਦੇ ਵਿੱਚ ਕਿਵੇਂ ਇਹ ਸਰਕਾਰ ਦੇਖਦੀ ਹੈ ਇਸ ਪੂਰੇ ਮੁੱਦੇ ਨੂੰ, ਸਰਕਾਰ ਕਿਵੇਂ ਹੱਲ ਕਰਦੀ ਹੈ, ਇਹ ਦੇਖਣਾ ਲਾਜ਼ਮੀ ਹੋਏਗਾ।